ਸਵਾਗਤ ਹੈ। ਅੱਜ ਆਪਾਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸਾਡੇ ਪੇਂਡੂ ਸਮਾਜ ਵਿੱਚ ਘੱਟੋ ਘੱਟ ਖੇਡਾਂ ਦਾ ਮਾਹੌਲ ਹੁੰਦਾ ਸੀ ਸਾਡੇ ਨੌਜਵਾਨ ਬੱਚੇ ਬੱਚੀਆਂ ਦੇ ਵਿੱਚ, ਅੱਜ ਦੇ ਦੌਰ ਦੇ ਵਿੱਚ ਇਹ ਸਾਰਾ ਕੁਝ ਬਦਲ ਚੁੱਕਾ ਆ। ਸਾਡੇ ਨੌਜਵਾਨਾਂ ਵਿੱਚ ਇਹ ਜਿਹੜਾ ਖੇਡਾਂ ਦਾ ਰੁਝਾਨ ਹੈ, ਉਹਦੇ ਤੌਰ ਤਰੀਕੇ ਸਾਰੇ ਬਦਲ ਚੁੱਕੇ ਆ। ਬੱਚਿਆਂ ਨੇ ਖੇਡਾਂ ਨੂੰ, ਵਰਤਮਾਨ ਯੁੱਗ ਦੇ ਵਿੱਚ ਹੋਣ ਵਾਲੀਆਂ ਇੰਟਰਨੈਟ ਖੇਡਾਂ ਨੂੰ ਅਪਣਾ ਲਿਆ ਆ। ਔਰ ਇਹਨਾਂ ਖੇਡਾਂ ਦੇ ਕੀ ਫਾਇਦੇ ਆ, ਕੀ ਨੁਕਸਾਨ ਹੈ, ਇਹਨਾਂ ਦੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਸ਼ਾਮਲ ਹਨ ਡਾ.ਦਵਿੰਦਰ ਖੁਸ਼ ਧਾਲੀਵਾਲ ਜੀ। ਉਹ ਇਸ ਵਿਸ਼ੇ ਦੇ ਉੱਤੇ ਤੁਹਾਡੇ ਸਾਰਿਆਂ ਨਾਲ ਇਹ ਜਾਣਕਾਰੀ ਵੀ ਸ਼ੇਅਰ ਕਰਨਗੇ ਔਰ ਇਹ ਵੀ ਦੱਸਣਗੇ ਕਿ ਇਹਨਾਂ ਖੇਡਾਂ ਦੇ ਕੀ ਫਾਇਦੇ ਆ, ਕੀ ਨੁਕਸਾਨ ਹੈ ਔਰ ਸਿਹਤ ਦੇ ਪੱਖੋਂ ਬੱਚਿਆਂ ਦਾ ਇਹਦੇ ਨਾਲ ਕੀ ਨੁਕਸਾਨ ਹੋ ਰਿਹਾ। ਸਭ ਤੋਂ ਪਹਿਲਾਂ ਮੈਂ ਡਾਕਟਰ ਧਾਲੀਵਾਲ ਨੂੰ ਜੀ ਆਇਆਂ ਕਹਿੰਦੇ ਆ। ਡਾਕਟਰ ਖੁਸ਼ ਧਾਲੀਵਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਸਾਨੂੰ ਤੇ ਸਾਰੇ ਸਰੋਤਿਆਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅੱਛਾ, ਸਭ ਤੋਂ ਪਹਿਲਾਂ ਇਹ ਦੱਸੋ ਵੀ ਆਪਣੇ ਟਾਈਮ ਦੇ ਉੱਤੇ ਜਿਹੜਾ ਖੇਡਾਂ ਦਾ ਵਾਤਾਵਰਨ ਸੀ ਨੌਜਵਾਨ ਮੁੰਡੇ ਕੁੜੀਆਂ ਦੇ ਵਿੱਚ, ਉਹਦਾ ਤੇ ਅੱਜ ਦਾ ਜਿਹੜਾ ਖੇਡਾਂ ਦਾ ਵਾਤਾਵਰਨ ਹੈ ਸਾਡੇ ਮੁੰਡੇ ਕੁੜੀਆਂ ਦੇ ਵਿੱਚ, ਉਹਦਾ ਤੇ ਅੱਜ ਦਾ ਕੀ ਫਰਕ ਹੈ?
ਹਾਂਜੀ ਸਰ। ਤੇ ਸਰ, ਜਿਹੜਾ ਪਹਿਲਾਂ ਅਸੀਂ ਖੇਡਾਂ ਖੇਡਦੇ ਸੀ, ਉਹ ਛੋਟੀਆਂ ਛੋਟੀਆਂ, ਜਿਵੇਂ ਪਿੰਡਾਂ ਦੇ ਵਿੱਚ ਕਹਿ ਸਕਦੇ ਖੁੱਦੋ ਖੁੰਡੀ ਕਹਿ ਸਕਦੇ ਹਨਾ, ਇੱਕ ਵੱਟਾ ਰੋੜਾ ਜਿਵੇਂ ਮਾਰਦੇ ਸੀ, ਛਿੱਤਰ ਪੋਲਾ ਕਹਿ ਸਕਦੇ, ਉਹ ਛੋਟੀਆਂ ਛੋਟੀਆਂ ਗੇਮਾਂ ਤਾਂ ਅੱਜ ਕੱਲ੍ਹ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਆਹ ਖੇਡਾਂ ਵੀ ਹੁੰਦੀਆਂ ਸੀਗੀਆਂ, ਜਿਹਨੂੰ ਆਪਾਂ ਪੇਂਡੂ ਪੰਜਾਬੀ ਖੇਡਾਂ ਕਹਿੰਦੇ ਸੀ। ਉਹਨਾਂ ਦਾ ਇੱਕ ਕੰਪੀਟੀਸ਼ਨ ਸੀ, ਖੋ ਖੋ ਹੋ ਗਈ, ਕਬੱਡੀ ਹੋ ਗਈ, ਇਹ ਬੱਚਿਆਂ ਦੀਆਂ, ਅਸੀਂ ਕਹਿ ਸਕਦੇ ਸਾਡੇ ਵੇਲੇ ਇਹ ਬੱਚਿਆਂ ਦੀਆਂ ਇੱਕ ਮਨਪਸੰਦ ਖੇਡਾਂ ਹੁੰਦੀਆਂ ਸੀਗੀਆਂ। ਪਰ ਅੱਜ ਕੱਲ੍ਹ ਬੱਚਿਆਂ ਦੀ ਜੋ ਮਨ ਚੀਜ਼ ਬਣ ਚੁੱਕੀ ਆ, ਉਹ ਹੈਗੀ ਆ ਵੀਡੀਓ ਗੇਮ ਹੋ ਗਈ, ਫੋਨ ਦੇ ਉੱਤੇ, ਟੈਬ ਦੇ ਉੱਤੇ, ਲੈਪਟਾਪ ਜੇ ਲੈ ਕੇ ਬਹਿੰਦੇ ਤਾਂ ਵੀ ਬੱਚੇ ਸਭ ਤੋਂ ਪਹਿਲਾਂ ਗੇਮਾਂ ਹੀ ਖੇਡਦੇ ਹੈਗੇ। ਤੇ ਬੱਚਿਆਂ ਦਾ ਇੰਟਰਸਟ ਉਹ ਚੀਜ਼ਾਂ ਘੱਟ ਕੇ ਇੱਧਰਲੇ ਪਾਸੇ ਜ਼ਿਆਦੇ ਆ ਗਿਆ। ਉਹਨਾਂ ਨੂੰ ਇਹਨਾਂ ਖੇਡਾਂ ਵੱਲ ਕੋਈ ਇੰਟਰਸਟ, ਉਹ ਕੁਛ ਅਸੀਂ ਇਹ ਕਹਿ ਸਕਦੇ ਹਾਂ, ਮਾਵਾਂ ਵੀ ਇਸ 'ਚ ਕਾਫੀ ਹੱਦ ਤੱਕ ਇਸ ਦੇ ਵਿੱਚ ਜ਼ਿੰਮੇਵਾਰ ਹੈਗੀਆਂ, ਕਿਉਂਕਿ ਉਹ ਕਹਿ ਦਿੰਦੀਆਂ ਬੱਚੇ ਬਾਹਰ ਕਿੱਥੇ ਜਾਣਗੇ, ਤੂੰ ਫੋਨ ਤੇ ਜਿਹੜੀ ਗੇਮ ਖੇਡਣੀ ਖੇਡ ਲੈ, ਘਰੇ ਬੈਠ ਕੇ ਫੋਨ ਤੇ ਕਰ ਲੈ, ਬਾਹਰ ਗਰਮੀ ਆ, ਬਾਹਰ ਮਿੱਟੀ ਨੂੰ ਇਨਫੈਕਸ਼ਨ ਹੋ ਜੂਗੀ।
ਤੇ ਇਹ ਚੀਜ਼ਾਂ ਦੇ ਅਸੀਂ ਕਹਿੰਦੇ ਜਿੰਨਾ ਚਿਰ ਮਾਵਾਂ ਇਹ ਚੀਜ਼ਾਂ ਆਪਦੇ ਦਿਮਾਗ ਚੋਂ ਨਹੀਂ ਕੱਢਦੀਆਂ ਵੀ ਬੱਚੇ ਨੂੰ ਉਹਨਾਂ ਚੀਜ਼ਾਂ ਨਾਲ ਇਨਫੈਕਸ਼ਨ ਨਹੀਂ ਹੁੰਦੀ, ਅਸੀਂ ਵੀ ਉਹਨਾਂ ਖੇਡਾਂ ਚੋਂ ਖੇਡਦੇ ਆਏ ਹਾਂ, ਬੱਚਾ ਵਧੂ ਫੁੱਲੂਗਾ ਨਹੀਂ, ਬੱਚਾ ਨੂੰ ਬਿਮਾਰੀਆਂ ਘੱਟ ਲੱਗਣੀਆਂ। ਇਨਫੈਕਸ਼ਨ ਘਰੇ ਬੈਠ ਕੇ ਹੁੰਦੀ ਹੈ, ਨਾ ਕਿ ਅਸੀਂ ਬਾਹਰ ਮਿੱਟੀ 'ਚ ਖੇਡਦੇ ਜਦੋਂ ਹੁੰਦੀ ਹੈ।
ਹਾਂਜੀ।
ਕੈਨੇਡਾ ਦੇ ਵਿੱਚ ਘਰਾਂ ਦੇ ਵਿੱਚ ਦੇਖਿਆ, ਬੱਚਿਆਂ ਨੂੰ ਮਿੱਟੀ ਖੇਡਣ ਲਈ ਉਹਨਾਂ ਨੇ ਮਿੱਟੀ ਮੁੱਲ ਲਿਆ ਕੇ ਆਪਦੇ ਲਾਅਨ ਦੇ ਵਿੱਚ ਰੱਖੀ ਹੋਈ ਹੈ ਕਿ ਬੱਚੇ ਮਿੱਟੀ ਖੇਡਣ। ਪੰਜਾਬ ਦੇ ਵਿੱਚ ਉਹ ਖਤਮ ਹੋ ਚੁੱਕੀ ਹੈ। ਪੰਜਾਬ 'ਚ ਕਿਸੇ ਘਰ ਦੇ ਲਾਅਨ ਤੱਕ ਹੀ ਮਿੱਟੀ ਵੀ ਥੋੜਾ ਜਿਹਾ ਵੀ ਜਗ੍ਹਾ ਖਾਲੀ ਨਹੀਂ ਹੁੰਦੀ ਗੀ ਕਿ ਜਿੱਥੇ ਬੱਚੇ ਨੂੰ ਖੇਡਣ ਲਈ ਦਿੱਤਾ ਜਾਵੇ। ਇਹੀ ਕਹਿ ਸਕਦੇ ਕਿ ਪਿੱਛੇ ਤੇ ਹੁਣ ਦੇ ਵੇਲੇ 'ਚ ਜ਼ਮੀਨ ਅਸਮਾਨ ਦਾ ਬੱਚਿਆਂ ਦੀਆਂ ਖੇਡਾਂ 'ਚ ਫਰਕ ਪੈ ਚੁੱਕਿਆ। ਜੋ ਬੱਚਿਆਂ ਨੂੰ ਮਤਲਬ ਸਮਝਾਉਣੀਆਂ ਬਹੁਤ ਜ਼ਰੂਰੀ ਹੈ ਵੀ ਜੋ ਅਸੀਂ ਖੇਡਾਂ ਖੇਡਦੇ ਸੀ, ਅਸੀਂ ਅਖਬਾਰਾਂ ਦੇ ਵਿੱਚ ਭੇਜਦੇ ਹਾਂ, ਆਰਟੀਕਲ ਲਿਖਦੇ ਹਾਂ ਵੀ ਆਹ ਗੇਮਾਂ ਸੀ ਪਹਿਲਾਂ, ਆਹ ਗੇਮਾਂ ਸੀ। ਬੱਚੇ ਇੰਟਰਸਟਿੰਗ ਨਹੀਂ ਹੁੰਦੇ ਕਿਉਂਕਿ ਬੱਚੇ ਪੇਪਰ ਨਹੀਂ ਪੜ੍ਹਦੇ। ਬੱਚਿਆਂ ਨੂੰ ਤਾਂ ਘਰਾਂ ਤੋਂ ਜੋ ਚੀਜ਼ ਸਿਖਾਈ ਜਾਂਦੀ, ਬੱਚਿਆਂ ਨੇ ਤਾਂ ਉਹੀ ਦਿਮਾਗ ਦੇ ਵਿੱਚ ਲੈ ਕੇ ਆਉਣੀ ਆ ਚੀਜ਼। ਜੋ ਗੇਮ ਉਹਨਾਂ ਨੂੰ ਦਿਸਦੀ ਹੈ, ਜਿਹਦੀ ਜ਼ਿਆਦਾ ਐਡ ਆਉਂਦੀ ਆ ਗੇਮ ਦੀ। ਆਮ ਅੱਜ ਆਪਾਂ ਦੇਖਿਆ ਵੀ ਜਿਹੜੇ ਕਰੈਕਟਰ ਆ ਉਹ ਬੱਚਿਆਂ ਲਈ ਇੱਕ ਆਈਕੋਨ ਹੁੰਦੇ ਆ। ਜਦੋਂ ਕਰੈਕਟਰ ਹੀ ਉਹਨਾਂ ਗੇਮਾਂ ਦੀਆਂ ਐਡ ਦਿੰਦੇ ਆ, ਉਹਨਾਂ ਦੇ ਜੋ ਜਿਵੇਂ ਅਸੀਂ ਕਹਿ ਦਈਏ ਸਲਮਾਨ ਖਾਨ, ਰਣਵੀਰ ਕਪੂਰ ਹੋ ਗਏ, ਰਣਵੀਰ ਕਪੂਰ ਅੱਗੇ ਜਦੋਂ ਇਹਨਾਂ ਦੀ ਐਡ ਦਿੰਦੇ ਆ, ਬੱਚੇ ਜ਼ਿਆਦਾ ਇੰਟਰਸਟ ਲੈਂਦੇ, ਨਹੀਂ ਜਦੋਂ ਉਹ ਖੇਡ ਰਿਹਾ ਤਾਂ ਫਿਰ ਸਾਨੂੰ ਇਹਦੇ 'ਚ ਪੈਸਾ ਮਿਲੂਗਾ। ਜਦੋਂ ਕਿ ਪੈਸਾ ਉਹਦੇ 'ਚ ਲੱਗਦਾ ਹੈ, ਕਿਉਂਕਿ ਕੰਪਨੀਆਂ ਕਮਾਉਂਦੀਆਂ, ਕੰਪਨੀਆਂ ਕੋਈ ਵੀ ਨੁਕਸਾਨ ਲਈ ਆਪਦੀ ਗੇਮ ਨਹੀਂ ਲੈ ਕੇ ਆਉਂਦੀਆਂ, ਕੰਪਨੀਆਂ ਹਮੇਸ਼ਾ ਫਾਇਦੇ ਲਈ ਆਪਦਾ ਸੋਚਦੀਆਂ।
ਅੱਜ ਕੱਲ੍ਹ ਜਿਹੜਾ 2 ਸਾਲ ਦਾ, 3 ਸਾਲ ਦਾ ਬੱਚਾ ਵੀ ਆ, ਅਗਰ ਉਹ ਘਰ ਦੇ ਵਿੱਚ ਰੋਂਦਾ ਆ ਜਾਂ ਮਾਂ ਦੇ ਲਈ ਪ੍ਰੋਬਲਮ ਕਰਦਾ ਆ, ਤਾਂ ਮਾਂ ਕੀ ਕਰਦੀ ਆ, ਥੋੜ੍ਹਾ ਉਹਨੂੰ ਚੁੱਪ ਕਰਾਉਣ ਲਈ ਉਹ ਫੋਨ ਜਿਹੜਾ ਉਹਦੇ ਹੱਥ 'ਚ ਫੜਾ ਦਿੰਦੀ ਆ। ਅਜਿਹਾ ਕਰਦੇ ਸਮੇਂ ਮਾਂ ਇਹ ਨਹੀਂ ਸੋਚਦੀ ਵੀ ਇਹ ਜਿਹੜਾ ਮੈਂ ਕੰਮ ਕਰ ਰਹੀ ਹਾਂ, ਇਹਦੇ ਸਿੱਟੇ ਕੀ ਨਿਕਲਣਗੇ ਤੇ ਇਹਦਾ ਕੀ ਇਲਾਜ ਹੋ ਸਕਦਾ ਇਸ ਗੱਲ ਦਾ?
ਸਰ, ਇਸ ਗੱਲ ਦਾ ਇਲਾਜ ਤਾਂ ਦੇਖੋ ਹਰ ਮਾਂ ਦੇ ਕੋਲ ਹੀ ਹੁੰਦਾ। ਜਿਵੇਂ ਹੁਣ ਬੱਚੇ ਨੂੰ ਰੋਟੀ ਖਵਾਉਣੀ ਹੈ ਤਾਂ ਪੈਰਾਂ ਦੇ ਅੰਗੂਠਿਆਂ ਦੇ ਵਿੱਚ, ਮੈਂ ਕਾਫੀ ਵੀਡੀਓਜ਼ ਅਜਿਹੀਆਂ ਦੇਖੀਆਂ ਜੇ ਪੈਰਾਂ ਦੇ ਅੰਗੂਠਿਆਂ ਦੇ ਵਿੱਚ ਫੋਨ ਫਸਾ ਕੇ ਉਹਨਾਂ ਨੂੰ ਦਿਖਾ ਰਹੀਆਂ। 2-2, 2:30-2:30 ਵਜੇ ਜੇ ਬੱਚਾ ਸੌਂਦਾ ਨਹੀਂ ਤਾਂ ਉਹਨੂੰ ਮਤਲਬ ਟੀਵੀ ਦੇ ਉੱਤੇ ਗੇਮ ਲਾ ਕੇ ਦੇ ਦਿੰਦੇ ਆ ਛੋਟੇ ਛੋਟੀਆਂ, ਜਿਵੇਂ ਆਪਾਂ ਕਹਿ ਦਿੰਦੇ ਆ, ਬੱਚਾ ਉਹਦੇ ਤੋਂ ਹੀ ਬੱਚੇ ਦੀ ਆਦਤ ਵੱਧਦੀ ਹੈ। ਜੋ ਚੀਜ਼ ਅਸੀਂ ਬੱਚੇ ਨੂੰ ਸਿਖਾਵਾਂਗੇ, ਬੱਚੇ ਦਾ ਦਿਮਾਗ ਜਿਹੜਾ ਇੱਕ ਮੋਮ ਵਰਗਾ ਹੁੰਦਾ, ਜਿੱਧਰ ਨੂੰ ਅਸੀਂ ਪਿਘਲਾ ਦਾਂਗੇ, ਬੱਚਾ ਉੱਧਰ ਨੂੰ ਹੀ ਪਿਘਲਣਾ। ਇਹ 'ਚ ਸਭ ਤੋਂ ਵੱਧ ਪੇਰੈਂਟਸ ਦਾ ਹੱਥ ਹੈ। ਜੇ ਪੇਰੈਂਟਸ, ਅਸੀਂ ਕਹਿ ਸਕਦੇ ਅੱਜ ਕੱਲ੍ਹ ਹਰ ਕੋਈ ਮਤਲਬ ਜੋਬ ਤੇ ਜਾਂਦਾ, ਅੱਗੇ ਮਾਵਾਂ ਘਰੇ ਹੁੰਦੀਆਂ ਸੀ, ਅੱਜ ਕੱਲ੍ਹ ਔਰਤ ਵੀ ਵਰਕਿੰਗ ਵੂਮਨ ਬਣ ਚੁੱਕੀ ਹੈ ਨਾ ਹੁਣ। ਮਤਲਬ ਇਹ ਕਹਿ ਸਕਦੇ ਦੋਨਾਂ ਸਰਦਾ ਵੀ ਨਹੀਂ ਜੋਬ ਬਿਨਾਂ ਵੀ, ਜਿਵੇਂ ਬੱਚਿਆਂ ਦੇ ਅੱਜ ਕੱਲ੍ਹ ਪੜ੍ਹਾਈ ਦੇ ਖਰਚੇ ਆ।
ਪਰ ਥੋੜਾ ਧਿਆਨ ਬੱਚਿਆਂ ਵੱਲ ਦੇਣਾ ਜ਼ਰੂਰੀ ਹੈ। ਜੇ ਅਸੀਂ ਨੈਨੀ ਕੋਲ ਵੀ ਛੱਡਿਆ, ਉਹ ਵੀ ਫੋਨ ਤੇ ਲਾ ਕੇ ਵੀਡੀਓਜ਼ ਦਿੰਦੇ, ਉਹਨਾਂ ਨੂੰ ਇਹ ਚੀਜ਼ ਦਿਖਾਉਣੀ ਚਾਹੀਦੀ ਵੀ ਜੋ ਅਸੀਂ ਛੋਟੀਆਂ ਛੋਟੀਆਂ, ਜਿਵੇਂ ਅਸੀਂ ਸੱਪ ਵਾਲੀ ਗੇਮ ਖੇਡਦੇ ਹੁੰਦੇ ਸੀ, ਛੋਟੇ ਛੋਟੇ ਉਹ ਆਉਂਦੇ ਹੁੰਦੇ ਸੀ ਕਾਰਡ ਜਿਹੇ, ਉਹਦੇ ਤੇ ਖੇਡੀ ਜਾਂਦੇ ਸੀ ਬੱਚਿਆਂ ਨੂੰ। ਬੱਚਿਆਂ ਨੂੰ ਇਹੋ ਜਿਹੀਆਂ ਗੇਮਾਂ
ਮੈਂ ਵੀ ਦੇਖੀ ਆ।
ਹਾਂਜੀ, ਇਹ ਜਿਹੀਆਂ ਚੀਜ਼ਾਂ ਵੱਲ ਇੰਟਰਸਟ ਦਿਓ ਜਾਂ ਬੱਚੇ ਨੂੰ ਕੋਈ ਇਹੋ ਜਿਹੀ ਚੀਜ਼ ਦਿਓ ਜਿਹਦੇ ਨਾਲ ਬੱਚੇ ਨੂੰ ਜੋੜ ਕੇ ਘਰ ਬਣਾਉਣਾ। ਜਿਵੇਂ ਅਸੀਂ ਛੋਟੇ ਹੁੰਦੇ ਖੇਡਦੇ ਹੁੰਦੇ ਸੀ, ਅਸੀਂ ਇੱਟਾਂ ਰੋੜੇ ਦੇ ਬਣਾਉਂਦੇ ਹੁੰਦੇ ਸੀ। ਅੱਜ ਕੱਲ੍ਹ ਤਾਂ ਉਹ ਚੀਜ਼ਾਂ ਵੈਸੇ ਹੀ ਆ ਚੁੱਕੀਆਂ ਮਾਰਕੀਟ ਦੇ ਵਿੱਚ, ਇਹਨੂੰ ਜੋੜੋ, ਘਰ ਬਣ ਗਿਆ ਤੁਹਾਡਾ ਜਾਂ ਸਕੂਲ ਬਣ ਗਿਆ। ਉਹ ਚੀਜ਼ਾਂ ਜ਼ਿਆਦਾ ਦੇਣੀਆਂ ਜ਼ਰੂਰੀ ਆ। ਉਹ 'ਚ ਦਿਮਾਗ ਵੀ ਵੱਧਦਾ, ਦਿਮਾਗ ਉਹਨਾਂ ਗੇਮਾਂ ਨਾਲੋਂ ਦੂਜੇ ਪਾਸੇ ਜਾਂਦਾ। ਮੈਥ ਵੱਲ, ਮੈਥ ਦੀ ਕਾਊਂਟਿੰਗ ਹੁੰਦੀ ਉਹਦੇ ਵਿੱਚ ਵੀ 1 2 3। ਜਦੋਂ ਗੇਮ ਖੇਡਦੇ ਬੱਚੇ ਦਾ ਉਹ ਬੱਚਾ ਇੱਕ ਸ਼ਕਤੀਮਾਨ, ਜਿਵੇਂ ਕਾਫੀ ਅੱਗੇ ਜੋ ਸ਼ਕਤੀਮਾਨ ਆਉਂਦਾ ਹੁੰਦਾ ਸੀਗਾ ਟੀਵੀ ਤੇ, ਕਿੰਨੇ ਬੱਚਿਆਂ ਨੇ ਆਪ ਸ਼ਕਤੀਮਾਨ ਬਣਨ ਲਈ ਕਿੰਨਾ ਨੁਕਸਾਨ ਹੋਇਆ, ਕਿਸੇ ਨੇ ਲੱਤ ਤੜਵਾ ਲਈ, ਕੋਈ ਵੈਸੇ ਕੋਠੇ ਤੋਂ ਛਾਲ ਮਾਰ ਗਿਆ। ਤੇ ਇਹਨਾਂ ਦਾ ਨੁਕਸਾਨ ਤਾਂ ਹੈ ਹੀ ਹੈ, ਪਰ ਇਹਦੇ 'ਚ ਸਭ ਤੋਂ ਵੱਧ ਮਾਵਾਂ ਦਾ ਹੱਥ ਹੈ। ਜੇ ਸ਼ੁਰੂ ਤੋਂ, ਹੁਣ ਦੇਖੋ, ਅਸੀਂ ਇਹ ਕਹਿ ਸਕਦੇ ਸਰਕਾਰਾਂ ਗੇਮਾਂ ਨਹੀਂ ਬੰਦ ਕਰਦੀਆਂ, ਪਰ ਜਦੋਂ ਸ਼ੁਰੂ ਤੋਂ ਬੱਚੇ ਤਾਂ ਮਾਂ ਦੇ ਕੋਲੇ ਆ ਨਾ, ਬੱਚੇ ਨੇ ਜਦੋਂ ਹਜੇ ਤੁਰਨ ਵੀ ਨਹੀਂ ਲੱਗਿਆ, ਉਦੋਂ ਤੋਂ ਹੀ ਉਹਦੇ ਮੂਹਰੇ ਫੋਨ ਦੀ ਲਾ ਦਿੰਦੇ ਹਾਂ ਅਸੀਂ। ਅਸੀਂ ਇਹ ਨਹੀਂ ਕਹਿੰਦੇ ਇਕੱਲੀ ਮਾਂ ਹੀ ਜ਼ਿੰਮੇਵਾਰ ਹੈ, ਪਿਓ ਵੀ ਓਨਾ ਹੀ ਜ਼ਿੰਮੇਵਾਰ ਹੈ।
ਓਨੀ ਜ਼ਿੰਮੇਵਾਰ
ਜੇ ਪਿਓ ਕੋਲ, ਹਾਂਜੀ, ਜੇ 10 ਮਿੰਟ ਵੀ ਪਿਓ ਦੇ ਕੋਲ ਫੜਾਇਆ ਜਾਂਦਾ ਤਾਂ ਉਹ ਉਸੇ ਟਾਈਮ ਫੋਨ ਦੇ ਉੱਤੇ ਗੇਮ ਲਾ ਦਿੰਦਾ ਵੀ ਮੈਂ ਨਿਊਜ਼ ਦੇਖਣੀ ਆ, ਬੱਚਾ ਫੋਨ ਦੇ ਵਿੱਚ ਰੁੱਝਿਆ ਰਹੂਗਾ, ਜਦੋਂ ਕਿ ਗਲਤ ਹੈ। ਬੱਚੇ ਲਈ ਅੱਧਾ ਘੰਟਾ ਵੀ ਬੱਚੇ ਲਈ ਉਸ ਕਿਸੇ ਚੱਜ ਦੀ ਗੇਮ ਵੱਲ ਬੱਚੇ ਨੂੰ ਦਿਓ, ਜਿਹੜੀ ਆਮ ਹੱਥਾਂ ਦੇ ਨਾਲ ਖੇਡੀ ਜਾਵੇ। ਛੋਟੇ ਹੁੰਦਿਆਂ ਤੋਂ ਹੀ ਬੱਚਿਆਂ ਨੂੰ ਉਹ ਚੀਜ਼ਾਂ ਦੇ ਇੰਟਰਸਟ ਪਾਓ ਤੇ ਬੱਚਾ ਫੋਨ ਵੱਲ ਸ਼ਾਇਦ ਦੇਖੇ ਵੀ ਨਾ, ਕਿਉਂਕਿ ਹੁਣ ਉਦੋਂ ਬਾਅਦ ਥੋੜਾ ਜਿਹਾ ਬੱਚਾ ਵੱਡਾ ਹੁੰਦਾ ਤਾਂ ਅਸੀਂ ਕਹਿ ਸਕਦੇ ਕੋਚਿੰਗ ਕਲਾਸਾਂ ਬਹੁਤ ਵਧੀਆ ਲੱਗੀਆਂ ਹੋਈਆਂ ਬੱਚਿਆਂ ਦੇ ਗੇਮਾਂ 'ਚ, ਜਿਵੇਂ ਸ਼ੂਟਿੰਗ ਦਾ ਹੋ ਗਿਆ, ਕ੍ਰਿਕਟ ਦੀ ਹੋ ਗਈ। ਫਿਰ ਬੱਚਾ ਉੱਧਰ ਇੰਟਰਸਟ ਲੈਂਦਾ, ਬੱਚਾ ਜਾਂਦਾ ਵੀ ਆ ਉੱਧਰ, ਪੜ੍ਹਾਈ ਵੱਲ ਵੀ ਕਰਦਾ ਤੇ ਉੱਧਰ ਵੀ ਧਿਆਨ ਦਿੰਦਾ। ਫਿਰ ਇਹ ਜਿਹੀਆਂ ਚੀਜ਼ਾਂ ਤੋਂ ਪਾਸੇ ਰਹਿੰਦਾ, ਫੋਨ ਤੇ ਗੇਮਾਂ ਤੋਂ। ਅਸੀਂ ਕਹਿੰਦੇ ਮਤਲਬ ਘਰ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਜੇ ਅਸੀਂ ਬੱਚੇ ਨੂੰ ਫੋਨ ਤੋਂ, ਇਹਨਾਂ ਗੇਮਾਂ ਤੋਂ ਦੂਰ ਕਰਨਾ ਹੈ। ਫਿਰ ਮੁੜ ਕੇ ਅਸੀਂ ਕਾਫੀ ਜਗ੍ਹਾ ਇਹ ਵੀ ਦੇਖਿਆ ਕਿ ਬੱਚੇ ਜਿਵੇਂ ਗੇਮ ਖੇਡਦੇ, ਉਹਦੇ ਤੇ ਆਂਦਾ ਪੈਸੇ ਇੰਨੇ ਪਾਓ, ਉਹ 'ਚ ਪੈਸੇ ਪਾਈ ਜਾਂਦੇ, ਪਾਈ ਜਾਂਦੇ ਆ। ਤੁਸੀਂ ਦੇਖੋ ਵੀ ਕਿੰਨੇ ਲੋਕਾਂ ਦੇ ਅਕਾਊਂਟ ਆ ਜਿਹੜੇ ਖਾਲੀ ਹੋ ਚੁੱਕੇ ਆ ਇਸ ਚੀਜ਼ ਦੇ ਨਾਲ, ਕਿਉਂਕਿ ਬੱਚਾ ਕ੍ਰੈਡਿਟ ਕਾਰਡ ਚੋਰੀ ਕਰਦਾ ਪੈਸੇ ਪਾਉਣ ਲਈ। ਕ੍ਰੈਡਿਟ ਕਾਰਡ ਜੋ ਚੋਰੀ ਕਰਦਾ, ਇੱਕ ਚੋਰੀ ਦੀ ਆਦਤ ਪੈਂਦੀ ਹੈ, ਦੂਜਾ ਉਹ ਉਹਦੇ ਵਿੱਚੋਂ ਪੈਸੇ ਕੱਢ ਕੇ ਲਾਈ ਜਾਂਦਾ, ਲਾਈ ਜਾਂਦਾ। ਜਦੋਂ ਉਹਦੇ ਉਸ ਕ੍ਰੈਡਿਟ ਕਾਰਡ 'ਚ ਪੈਸੇ ਖਤਮ ਹੋ ਜਾਂਦੇ, ਘਰਦਿਆਂ ਨੂੰ ਨਹੀਂ ਪਤਾ ਲੱਗਦਾ, ਉਹ ਅੱਗੇ ਫਿਰ ਹੋਰ ਚੋਰੀ ਕਰਦਾ। ਇਹਦੇ ਨਾਲ ਕਿੰਨਾ ਨੁਕਸਾਨ ਹੈ, ਇੱਕ ਬੱਚੇ ਦੇ ਦਿਮਾਗ ਦਾ ਨੁਕਸਾਨ, ਪੜ੍ਹਾਈ ਦਾ ਨੁਕਸਾਨ, ਤੀਜਾ ਇੱਕ ਉਹਨੂੰ ਚੋਰੀ ਦੀ ਆਦਤ ਪੈ ਰਹੀ ਹੈ, ਤੇ ਤੀਜਾ ਉਹ ਇੱਕ ਮਤਲਬ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਰਿਹਾ ਬੈਠਾ ਬੈਠਾ। ਜੇ ਅਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਹੈ, ਅਸੀਂ ਕਹਿੰਦੇ, ਡਾਕਟਰ ਵੀ ਹਮੇਸ਼ਾ ਇੱਕੋ ਚੀਜ਼ ਕਹਿੰਦੇ, ਬੱਚੇ ਨੂੰ ਫੋਨ ਤੋਂ ਦੂਰ ਰੱਖੋ। ਬੱਚੇ ਦੇ ਅੱਖਾਂ ਦਾ ਵੀ ਤਾਂ ਨੁਕਸਾਨ ਸਭ ਤੋਂ ਵੱਧ ਇਸੇ ਚੀਜ਼ ਨਾਲ ਹੀ ਹੁੰਦਾ ਹੈ, ਕਿਉਂਕਿ ਉਹ ਤਾਂ ਇੱਕ ਲਾਈਟ ਹੈ ਜਿਹੜੀ ਬੱਚੇ ਦੇ ਅੱਖਾਂ ਦੇ ਵਿੱਚ ਲਗਾਤਾਰ ਪੈ ਰਹੀ ਹੈ।
ਹਾਂਜੀ।
ਅੱਛਾ ਮੈਡਮ, ਇਹ ਆ ਵੀ ਕਈ ਜਿਹੜੀਆਂ ਗੇਮਾਂ ਆ ਵੀ ਸੁਣਨ ਵਿੱਚ ਆਇਆ ਆ, ਇਹ ਖੇਡਦੇ ਖੇਡਦੇ ਬੱਚੇ ਇੰਨੇ ਕੁ ਆਪਣੇ ਆਦੀ ਹੋ ਜਾਂਦੇ ਆ ਕਿ ਕਈਆਂ ਗੇਮਾਂ ਦੇ ਵਿੱਚ ਜਿਹੜੇ ਬੱਚੇ ਆ ਉਹ ਕਈ ਆਤਮ ਹੱਤਿਆ ਵੀ ਕਰ ਲੈਂਦੇ ਆ, ਕਈਆਂ ਨੇ ਆਪਸ ਵਿੱਚ ਲੜਾਈ ਝਗੜੇ ਦੇ ਵਿੱਚ ਮਰਡਰ ਵੀ ਕੀਤੇ ਆ। ਕੀ ਤੁਹਾਡੇ ਨੋਟਿਸ ਵਿੱਚ ਇਹੋ ਜਿਹੀ ਕੋਈ ਗੱਲ ਆਈ ਆ?
ਹਾਂਜੀ ਸਰ, ਜਿਵੇਂ ਇੱਕ ਬਲੂ ਗੇਮ ਹੋਈ, ਇੱਕ ਪਬਜੀ ਹੋਈ, ਇੱਕ ਮੋਮੋ ਚੈਲੰਜ ਵਾਲੀ ਗੇਮ ਹੋਈ, ਇਹਨਾਂ ਗੇਮਾਂ ਦੇ ਵਿੱਚ ਬਹੁਤ ਬੱਚਿਆਂ ਦਾ ਨੁਕਸਾਨ ਹੋਇਆ, ਬਹੁਤ ਬੱਚਿਆਂ ਨੇ ਸੁਸਾਈਡ ਵੀ ਕੀਤਾ ਹੈ। ਗਾਂਹ ਦੀ ਗਾਂਹ ਪੈਸੇ ਪਾ ਕੇ ਕਿਸੇ ਨੇ ਦਾਦੇ ਦੇ ਅਕਾਊਂਟ 'ਚ 16 ਲੱਖ ਰੁਪਏ ਕੱਢ ਕੇ ਉਹਦੇ 'ਚ ਪਾਤੇ, ਕਿਸੇ ਨੇ 20 ਲੱਖ ਰੁਪਇਆ ਕੱਢ ਕੇ ਉਹਦੇ 'ਚ ਪਾਤੇ। ਇਹ ਇੱਕ ਤਾਂ ਸਾਡੇ ਮੋਹਾਲੀ ਦੀ ਹੀ ਖਬਰ ਸੀਗੀ ਜਿਹਦੇ 'ਚ ਮੁੰਡਾ 8ਵੀਂ ਕਲਾਸ 'ਚ ਪੜ੍ਹਦਾ ਸੀ, ਸ਼ਾਇਦ 9ਵੀਂ 'ਚ, ਤੇ ਉਹਨੇ ਆਪਣੇ ਦਾਦੇ ਦੇ ਅਕਾਊਂਟ 'ਚੋਂ ਹੀ 16 ਲੱਖ ਰੁਪਇਆ ਦੇਖੋ ਮਤਲਬ ਉਸ ਬਲੂ ਗੇਮ ਦੇ ਵਿੱਚ ਪਾਤੇ ਹੈਗੇ, ਜਿਹੜੀ ਗੇਮ ਉਹ ਖੇਡ ਰਿਹਾ ਸੀਗਾ। ਤੇ ਇਸੇ ਤਰ੍ਹਾਂ ਇੱਕ ਦੇਖੋ 15 ਸਾਲਾਂ ਦਾ ਲੜਕਾ ਸੀ ਜਿਹੜਾ ਪਬਜੀ, ਉਹਨੂੰ ਜਦੋਂ ਰੋਕ ਰਹੇ ਸੀ ਤਾਂ ਉਹਨੇ ਆਪਦੇ ਭਰਾ ਦਾ ਹੀ ਕਤਲ ਕਰਤਾ। ਇੱਕ ਹੋਰ ਸੀਗਾ 22 ਸਾਲਾਂ ਇੰਜੀਨੀਅਰ, ਉਹ ਬਲੂ ਗੇਮ ਖੇਡਦੇ ਖੇਡਦੇ ਨੇ ਖੁਦਕੁਸ਼ੀ ਕਰ ਲਈ, ਕਿਉਂਕਿ ਉਹਦੇ 'ਚ ਦਿਖਾਇਆ ਜਾਂਦਾ ਤੁਸੀਂ ਐਂ ਕਰੋ, ਐਂ ਫਾਹਾ ਲੈ ਲਓ। ਕਾਫੀ ਬੱਚਿਆਂ ਨੇ, ਇਹ ਤਾਂ ਸਿਰਫ ਇੱਕ ਦੋ ਜਿਹੜੇ ਸਾਡੀ ਨਜ਼ਰ 'ਚ ਸੀ, ਕਾਫੀ ਬੱਚਿਆਂ ਨੇ ਜਿਨ੍ਹਾਂ ਨੇ, ਛੋਟੇ ਬੱਚੇ ਸੀ ਜਿਨ੍ਹਾਂ ਨੇ ਬਲੂ ਗੇਮ ਖੇਡਦੇ ਖੇਡਦੇ ਤੁਸੀਂ ਹੁਣ ਐਂ ਕਰੋ, ਐਂ ਕਰੋ, ਫਾਂਸੀ ਦਾ ਫੰਦਾ ਹੱਸਦੇ ਹੱਸਦੇ ਵੀ ਕਹਿ ਸਕਦੇ ਵੀ ਉਹਨਾਂ ਨੂੰ ਦੇਖਣ ਲਈ ਲਾਤਾ, ਤੇ ਜੋ ਉਹਨਾਂ ਦੀ ਸੁਸਾਈਡ ਦਾ ਉਹਦਾ ਕਾਰਨ ਬਣਿਆ ਖੁਦਕੁਸ਼ੀ ਦਾ। ਤੇ ਇਹਨੂੰ ਅਸੀਂ ਇੱਕ ਜੂਏ ਦੀ ਸ਼੍ਰੇਣੀ ਵੀ ਰੱਖਦੇ ਹਾਂ ਵੀ ਜਿਹੜਾ ਬੱਚਿਆਂ ਨੂੰ ਇਹ ਚੀਜ਼ਾਂ ਖੇਡੀਆਂ ਜਾਂਦੀਆਂ, ਇੱਕ ਜੂਆ ਹੀ ਹੁੰਦਾ ਜਿਹਦੇ ਬੱਚੇ ਨੂੰ ਇੱਕ ਲਤ ਲੱਗ ਜਾਂਦੀ ਆ। ਪਹਿਲਾਂ ਵੱਡੇ ਖੇਡਦੇ ਸੀ, ਜਿਵੇਂ ਦੀਵਾਲੀ ਨੂੰ ਖੇਡਿਆ, ਤਾਸ਼ ਦਾ ਵਾਲਾ ਜੂਆ ਹੋ ਗਿਆ। ਹੁਣ ਇਹ ਗੇਮਾਂ ਕੰਪਨੀਆਂ ਨੇ ਇਹੋ ਜਿਹੀਆਂ ਲੈ ਆਂਦੀਆਂ। ਕੰਪਨੀਆਂ ਹਮੇਸ਼ਾ ਜਦੋਂ ਕੋਈ ਗੇਮ ਲੈ ਕੇ ਆਉਂਦੀਆਂ, ਹਮੇਸ਼ਾ ਗਰਾਊਂਡ ਤੇ ਆ ਕੇ ਸਰਵੇ ਕਰਦੀਆਂ ਵੀ ਬੱਚਿਆਂ ਨੂੰ ਕੀ ਚੀਜ਼ ਚਾਹੀਦੀ ਹੈ। ਬੱਚਿਆਂ ਤੋਂ ਸਭ ਤੋਂ ਪਹਿਲਾਂ ਇਹ ਚੀਜ਼ਾਂ ਪੁੱਛਦੀਆਂ, ਇੰਟਰਵਿਊਜ਼ ਲੈਂਦੀਆਂ। ਬੱਚਿਆਂ ਦੇ ਜੋ ਦੇਖ ਕੇ ਨਹੀਂ ਬੱਚੇ ਨੂੰ ਇਹੋ ਜਿਹੀ ਗੇਮ ਚਾਹੀਦੀ ਹੈ ਜੀ, ਬੱਚਿਆਂ ਨੇ ਤਾਂ ਇੱਕੋ ਹੀ ਚੀਜ਼ ਦੇਖਣੀ, ਤੇ ਮਾਰ ਧਾੜ ਹੋਵੇ ਉਹਦੇ ਚ, ਐਂ ਹੋਵੇ ਉਹਦੇ ਚ, ਕਾਰ ਹੋਵੇ ਜਾਂ ਉਹਦੇ ਚ ਪਿਸਟਲ ਵਗੈਰਾ ਹੋਣ। ਫਿਰ ਗੇਮ ਕੰਪਨੀ ਗੇਮ ਬਣਾਉਂਦੀ ਹੈ, ਫਿਰ ਉਸੇ ਬੱਚਿਆਂ ਦੇ ਹੀ ਜੋ ਇਹਨਾਂ ਨੇ ਗਰਾਊਂਡ ਤੇ ਲਿਆ ਹੁੰਦਾ ਸਰਵੇ, ਫਿਰ ਉਸੇ ਤਰ੍ਹਾਂ ਹੀ ਬਣਾਉਂਦੀ ਹੈ। ਫਿਰ ਬੱਚਿਆਂ ਨੂੰ ਤਾਂ ਹੋਰ ਕੁਝ ਚਾਹੀਦਾ ਹੀ ਨਹੀਂ। ਬੱਚਿਆਂ ਜਦੋਂ ਉਹ ਚੀਜ਼ ਇੱਕ ਦਿਮਾਗ ਤੇ ਹਾਵੀ ਹੋ ਚੁੱਕੀ ਹੈ ਬੱਚਿਆਂ ਦੇ ਉਹ, ਤੇ ਬੱਚਾ ਉਹਦੇ ਚੋਂ ਨਿਕਲ ਵੀ ਨਹੀਂ ਸਕਦਾ। ਉਹ ਇੱਕ ਦਲਦਲ ਆ, ਜਿਵੇਂ ਕਹਿ ਦਈਏ ਦਲਦਲ ਚ ਅੱਗੇ ਅੱਗੇ ਲੰਘਿਆ ਜਾਊ, ਲੰਘਿਆ ਜਾਊ, ਤੇ ਬਹੁਤ ਡੂੰਘਾਈ ਦੇ ਵਿੱਚ ਚਲਿਆ ਜਾਂਦਾ।
ਹਾਂਜੀ, ਹਾਂਜੀ, ਹਾਂਜੀ।
ਲਈ ਕੋਈ ਰਸਤਾ ਉਹੀ ਇੱਥੇ ਆ ਕਿ ਬੱਚਾ ਇੱਕ ਮਾਨਸਿਕ ਸਥਿਤੀ ਜਿਹੜੀ ਉਹਦੀ ਉਹ ਬਿਲਕੁਲ ਕਮਜ਼ੋਰ ਹੋ ਜਾਂਦੀ ਹੈ, ਉਹ ਇੱਕ ਮਾਨਸਿਕ ਰੋਗੀ ਬਣ ਜਾਂਦਾ ਉਸ ਗੇਮ ਦੇ ਨਾਲ। ਡਿਪਰੈਸ਼ਨ ਵੀ ਰਹਿਣ ਲੱਗ ਜਾਂਦਾ ਹੈ, ਖਿਝਣ ਵੀ ਲੱਗ ਜਾਂਦਾ ਹੈ ਜੇ ਉਹਨੂੰ ਹਟਾਉਂਦੇ ਕਿਸੇ ਗੱਲ ਤੋਂ, ਕਿਉਂਕਿ ਉਹਦੇ ਦਿਮਾਗ ਤੇ ਇਹ ਹੁੰਦਾ, ਰੋਟੀ ਖਾਂਦੇ ਵੀ ਇਹ ਹੁੰਦਾ ਉਹਨੇ ਗੇਮ ਖੇਡਣੀ ਹੈ। ਉਹ ਹਰੇਕ ਚੀਜ਼ ਤੇ ਖਿੱਚਦਾ, ਉਹਦੇ ਜੋ ਆਉਂਦਾ ਉਹ ਕਤਲ ਕਰਨ ਤੱਕ ਵੀ ਪਿੱਛੇ ਨਹੀਂ ਹਟਦਾ ਜਦੋਂ ਉਹਦੇ ਦਿਮਾਗ ਦੇ ਚੀਜ਼ ਭਰੀ ਹੋਈ ਹੈ। ਕਿਉਂਕਿ ਮੈਂ ਹੁਣੇ ਦੱਸਿਆ ਸੀ ਵੀ ਇੱਕ 15 ਸਾਲ ਦੇ ਮੁੰਡੇ ਨੇ ਵੀ ਪਬਜੀ ਖੇਡਦਾ ਸੀ, ਭਰਾ ਨੇ ਰੋਕਤਾ ਤੇ ਉਹਨੇ ਉਹਦਾ ਕਤਲ ਕਰਤਾ ਸੀਗਾ। 15 ਸਾਲ ਦਾ ਦੇਖੋ ਕਿੰਨਾ ਕੁ ਛੋਟਾ।
ਇਹ ਪਬਜੀ ਗੇਮ ਕੀ ਹੁੰਦੀ ਆ? ਮੈਂ ਤਾਂ ਕਦੇ ਸੁਣਿਆ ਹੈਗਾ, ਮੈਂ ਪਤਾ ਨਹੀਂ ਕਿਸ ਤਰ੍ਹਾਂ ਖੇਡਦੇ।
ਸਰ, ਮੈਂ ਦੇਖੀ ਤਾਂ ਨਹੀਂ, ਪਰ ਮੈਂ ਕਿਉਂਕਿ ਮੈਂ ਕਹਿੰਦੀ ਹੁੰਦੀ ਇਹਨਾਂ ਚੀਜ਼ਾਂ ਤੋਂ ਜੇ ਅਸੀਂ ਪਾਸੇ ਹੀ ਰਹੀਏ, ਕਿਉਂਕਿ ਬੱਚੇ ਸਾਡੇ
ਨਹੀਂ, ਮੈਂ ਵੀ ਸੁਣੀ ਆ, ਮੈਂ ਵੀ ਸੁਣੀ ਆ, ਪਰ ਮੈਨੂੰ ਪਤਾ ਨਹੀਂ ਹੈਗਾ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਹਿੰਦੇ ਕਬੱਡੀ ਦੇ ਵਿੱਚ ਸਭ ਤੋਂ ਵੱਧ ਜ਼ਿਆਦੇ ਖੂਨ ਖਰਾਬਾ ਤੇ ਉਹਦੇ ਚ ਜਿਵੇਂ ਪਿਸਟਲ ਮਾਰਨੀ ਹਨਾ, ਉਹਨੇ ਉਹਨੂੰ ਮਾਰਤਾ, ਉਹਦੀ ਗੇਮ ਹੋ ਗਈ। ਉਹ ਇਸ ਤਰ੍ਹਾਂ ਦਾ।
ਉਹ ਅੱਛਾ ਅੱਛਾ ਅੱਛਾ, ਮੈਂ ਸਮਝ ਗਿਆ, ਮੈਂ ਸਮਝ ਗਿਆ, ਮੈਂ ਸਮਝ ਗਿਆ, ਸਮਝ ਗਿਆ। ਠੀਕ ਹੈ।
ਹਾਂਜੀ, ਉਹ ਇਸ ਤਰ੍ਹਾਂ ਦੀ ਗੇਮ ਬਣਾਈ ਹੋਈ ਹੈ। ਬਲੂ ਜਿਹੜੀ ਗੇਮ ਆ, ਉਹ ਵੀ ਇਸੇ ਤਰ੍ਹਾਂ ਹੀ, ਬਲੂ ਵੇਲ ਵਾਲੀ ਗੇਮ ਉਹ ਵੀ ਇਸੇ ਤਰ੍ਹਾਂ ਹੀ ਬਣਾਈ ਹੋਈ ਹੈ। ਕਿਉਂਕਿ ਉਹਦੇ ਚ ਪੈਸਾ ਜਦੋਂ ਬੱਚਾ ਪਹਿਲੇ ਸਟੈਪ ਤੇ ਪਹੁੰਚ ਜਾਂਦਾ, ਫਿਰ ਉਦੋਂ ਬਾਅਦ ਕੰਪਨੀ ਵੱਲੋਂ ਆ ਜਾਂਦਾ ਵੀ ਇੰਨੇ ਪੈਸੇ ਜਮ੍ਹਾਂ ਕਰੋ, ਫਿਰ ਤੁਸੀਂ ਨੈਕਸਟ ਸਟੈਪ ਤੇ ਜਾਓਗੇ।
ਹਾਂਜੀ।
ਨੈਕਸਟ ਸਟੈਪ ਬੱਚਾ ਪਾਰ ਕਰਦਾ, ਮਤਲਬ ਇੰਟਰਸਟ ਵੱਧਦਾ ਜਾਂਦਾ ਬੱਚੇ ਦਾ।
ਠੀਕ ਹੈ, ਠੀਕ।
ਫਿਰ ਤੀਜੀ ਸਟੈਪ ਆ ਜਾਂਦੀ, ਫਿਰ ਪੈਸੇ ਵੱਧਦੇ ਜਾਂਦੇ, ਵੱਧਦੇ ਜਾਂਦੇ ਆ। ਫਿਰ ਬੱਚਾ ਪੈਸੇ ਉਹਦੇ ਵਿੱਚ ਆਪਦੇ ਜਿਵੇਂ ਕ੍ਰੈਡਿਟ ਕਾਰਡ ਹੋ ਗਿਆ ਜਾਂ ਕਿਸੇ ਦਾ ਅਕਾਊਂਟ ਹੋ ਗਿਆ, ਉਹ ਚ ਪਾਈ ਜਾਂਦਾ ਗੂਗਲ ਪੇ ਦੇ ਥਰੂ।
ਹੂੰ ਹੂੰ। ਹਾਂਜੀ।
ਪੈਸਾ ਵੀ ਚਲਿਆ ਜਾਂਦਾ ਤੇ ਦੇਖੋ ਕਈ ਘਰਾਂ ਦੇ ਤਾਂ ਬੱਚੇ ਵੀ ਚਲੇ ਗਏ। ਪੇਰੈਂਟਸ ਨੂੰ ਬਹੁਤ ਬਾਅਦ ਚ ਪਤਾ ਲੱਗਦਾ, ਜਦੋਂ ਉਹਨਾਂ ਕੋਲੇ ਮੈਸੇਜ ਆਉਣੇ ਸ਼ੁਰੂ ਹੁੰਦੇ ਆ ਵੀ ਤੁਹਾਡੇ ਬੱਚੇ ਕੋਲੋਂ ਇੰਨੇ ਪੈਸੇ ਨਿਕਲ ਗਏ ਆ, ਫਿਰ ਪਤਾ ਲੱਗਦਾ ਵੀ ਬੱਚਾ ਗੇਮ ਖੇਡ ਰਿਹਾ ਸੀਗਾ, ਜਦੋਂ ਕਿ ਉਸ ਟਾਈਮ ਤਾਂ ਉਹ ਬਿਲਕੁਲ ਇੱਕ ਮੈਂਟਲੀ ਅਪਸੈਟ ਹੋ ਚੁੱਕੇ।
ਠੀਕ ਹੈ। ਖੇਡਦੇ ਹਾਂ। ਪਹਿਲਾਂ ਪੇਰੈਂਟਸ ਨੂੰ ਨਹੀਂ ਪਤਾ ਲੱਗਦਾ।
ਬੱਚਿਆਂ ਵੱਲ ਇੰਨਾ ਧਿਆਨ ਨਹੀਂ ਨਾ ਸਰ ਅੱਜ ਕੱਲ੍ਹ ਦਿੱਤਾ ਜਾਂਦਾ, ਕਿਉਂਕਿ ਬੱਚੇ ਲੋਕ ਕਹਿ ਦਿੰਦੇ ਆ ਵੀ ਅਸੀਂ ਤਾਂ ਜੌਬ ਕਰਦੇ ਹਾਂ, ਬੱਚਿਆਂ ਵੱਲ ਕਿੰਨਾ, ਬੱਚਿਆਂ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਇਹੀ ਗੱਲ ਅਸੀਂ ਹਮੇਸ਼ਾ ਸਮਝਾਉਂਦੇ ਹੁੰਦੇ ਹਾਂ, ਤੁਸੀਂ ਕਿਤੇ ਛੁੱਟੀ ਵਾਲੇ ਦਿਨ ਅੱਧਾ ਘੰਟਾ ਹੀ ਬੈਠ ਕੇ ਬੱਚਿਆਂ ਨਾਲ ਗੱਲ ਕਰੋ, ਬੱਚਿਆਂ ਦੇ ਇੱਕ ਦੋਸਤ ਬਣ ਕੇ ਗੱਲ ਕਰੋ, ਪੇਰੈਂਟਸ ਬਣ ਕੇ ਨਹੀਂ ਗੱਲ ਕਰੋ। ਫਿਰ ਬੱਚਾ ਸ਼ਾਇਦ ਹਰ ਚੀਜ਼ ਦੱਸ ਵੀ ਦੇਵੇ, ਸ਼ੇਅਰ ਕਰ ਵੀ ਦੇਵੇ। ਜਦੋਂ ਅਸੀਂ ਖਿੱਚ ਕੇ ਬੱਚੇ ਨੂੰ ਕੰਮ ਕਰਨਾ, ਅਸੀਂ ਤਾਂ ਜੌਬ ਤੋਂ ਆਏ ਹਾਂ, ਅਸੀਂ ਹੁਣ ਘਰ ਦਾ ਕੰਮ ਕਰਨਾ, ਅਸੀਂ ਤੁਹਾਡੀ ਗੱਲ ਕਿੱਥੋਂ ਸੁਣੀਏ, ਜਾਂ ਤੂੰ ਬਾਹਰ ਖੇਡਿਆ ਜਾਂ ਤੂੰ ਫੋਨ ਤੇ ਗੇਮ ਖੇਡ ਲਾ।
ਹਾਂਜੀ ਹਾਂਜੀ।
ਹਮੇਸ਼ਾ ਮਾਵਾਂ ਦੇ ਵੱਲੋਂ ਇਹੀ ਬੋਲਿਆ ਜਾਂਦਾ, ਪੇਰੈਂਟਸ ਵੱਲੋਂ, ਜਿਵੇਂ ਫਾਦਰ ਵੱਲੋਂ ਵੀ ਇਹੀ ਚੀਜ਼ ਬੋਲੀ ਜਾਂਦੀ, ਮੈਂ ਥੱਕਿਆ ਹਾਰਿਆ ਆਇਆ, ਤੂੰ ਜਾ ਕੇ ਬਾਹਰ ਖੇਡ ਲੈ ਜਾਂ ਫੋਨ ਲੈ ਲੈ ਤੇ ਗੇਮ ਖੇਡ ਲੈ, ਜੋ ਬੱਚੇ ਲਈ ਨੁਕਸਾਨਦੇਹ ਹੁੰਦੀ ਹੈ।
ਹਾਂਜੀ। ਹਾਂਜੀ। ਇਹ ਗੱਲਾਂ ਬਹੁਤ ਸਾਰੀਆਂ ਜਿਹੜੀਆਂ ਬੱਚਿਆਂ ਲਈ ਵੀ ਨੁਕਸਾਨਦੇਹ ਆ ਔਰ ਪੇਰੈਂਟਸ ਲਈ ਵੀ ਨੁਕਸਾਨਦੇਹ ਆ, ਕਿਉਂਕਿ ਅੱਗੇ ਜਾ ਕੇ ਇਹੋ ਜਿਹੀਆਂ ਜਿਹੜੀਆਂ ਸਮੱਸਿਆਵਾਂ ਉਹ ਹੱਲ ਕਰਨੀਆਂ ਬਹੁਤ ਮੁਸ਼ਕਲ ਹੋ ਜਾਂਦੀਆਂ।
ਹਾਂ, ਪੇਰੈਂਟਸ ਹਾਂਜੀ।
ਅੱਛਾ, ਇਹ ਬਹੁਤ ਸਾਰੀਆਂ ਜਿਹੜੀਆਂ ਗੇਮਾਂ ਆ, ਇਹ ਤੋਂ ਫਿਰ ਬਹੁਤ ਸਾਰੇ ਕੰਪਨੀਆਂ ਜਿਹੜੀਆਂ ਜਿਨ੍ਹਾਂ ਨੇ ਇਹ ਗੇਮਾਂ ਸ਼ੁਰੂ ਕੀਤੀਆਂ, ਉਹਨਾਂ ਨੇ ਤਾਂ ਕਰੋੜਾਂ ਅਰਬਾਂ ਚ ਇਹ ਮੁਨਾਫਾ ਜਿਹੜਾ ਕਮਾਇਆ ਹੋਊਗਾ ਜਾਂ ਕਮਾ ਰਹੇ ਆ।
ਹਾਂ ਬਿਲਕੁਲ। ਹਾਂਜੀ ਸਰ, ਜਿਵੇਂ ਇਹਦੇ ਚ ਇੱਕ ਲੈਣ ਦੇਣ ਗੇਮਾਂ ਦੇ ਜ਼ਰੀਏ ਹੀ ਮਤਲਬ 85 ਕਰੋੜ, 8500 ਕਰੋੜ ਰੁਪਇਆ ਜਿਹੜਾ ਮਾਲੀਆ ਹਰ ਸਾਲ ਉਹਨਾਂ ਨੂੰ ਮਿਲਦਾ ਕੰਪਨੀਆਂ ਨੂੰ। ਜਿਵੇਂ ਅਸੀਂ ਇੱਕ ਸਾਲ, ਹਾਂਜੀ, ਇੱਕ ਸਾਲ ਦੀ ਹੈ।
ਅੱਛਾ ਜੀ।
ਤੇ ਗੇਮਿੰਗ ਵਿੱਚ ਮੁਨਾਫਾ ਜਿਹੜਾ ਕਮਾਉਣ ਵਾਲੀਆਂ ਕੰਪਨੀਆਂ 61,000 ਕਰੋੜ ਇੱਕ ਕੰਪਨੀ ਜਿਹੜੀ ਜਿਸ ਦੀ ਬਾਜ਼ਾਰੂ ਕੀਮਤ ਅਸੀਂ ਕਹਿੰਦੇ ਹਾਂ ਹੈਲੀਕਾਪਟਰ ਦੇ ਵੀ ਜਹਾਜ਼ ਦੇ ਬਰੋਬਰ ਹੈ, ਜੇ ਅਸੀਂ ਉਹ ਖਰੀਦਦੇ ਆ ਤੇ ਉਹਦੀ ਇੰਨੀ ਮਤਲਬ ਕੀ, ਮਤਲਬ ਇੰਨੀ ਕਮਾਈ ਹੈਗੀ, ਤਾਂ ਹੀ ਉਹ ਅੱਗੇ ਦੀ ਅੱਗੇ ਹੋਰ ਗੇਮਾਂ ਵਧਾਈ ਜਾਂਦੇ।
ਹਾਂਜੀ।
ਜਦੋਂ ਉਹਨਾਂ ਨੂੰ ਇਹਦੇ ਵਿੱਚ ਕਮਾਈ, ਜੇ ਉਹਨਾਂ ਨੂੰ ਇਹਦੇ ਵਿੱਚ ਫਾਇਦਾ ਨਾ ਹੋਵੇ ਕੋਈ, ਤੇ ਫਿਰ ਉਹ ਕੰਪਨੀਆਂ ਸ਼ਾਇਦ ਬੰਦ ਹੀ ਕਰ ਦੇਣ ਗੇਮਾਂ। ਕਿਉਂਕਿ ਅਮਰੀਕਾ ਵਿੱਚ ਰੋਜ਼ਾਨਾ ਗੇਮ ਖੇਡਦੇ ਲੋਕ, ਉਹਨਾਂ 'ਚ 16 ਕਰੋੜ ਲੋਕ ਆ ਜਿਹੜੇ ਬੱਚੇ ਆ ਜਿਹੜੇ ਗੇਮ ਖੇਡਦੇ ਆ, ਤੇ ਜਿਹਦਾ ਮੁਨਾਫਾ ਕੰਪਨੀਆਂ ਨੂੰ 9000 ਕਰੋੜ ਡਾਲਰ ਦਾ ਮੁਨਾਫਾ ਕਮਾਇਆ ਜਾਂਦਾ। ਜਿਹੜੀਆਂ ਇਹਦੇ 'ਚ ਜ਼ਿਆਦਾ ਬੱਚੇ ਹੁੰਦੇ ਜਿਹੜੇ ਬੇਰੁਜ਼ਗਾਰੀ ਦਾ ਸ਼ਿਕਾਰ ਹੁੰਦੇ ਆ, ਉਹ ਕੰਮ ਇਹਨਾਂ ਗੇਮਾਂ ਦੇ ਵਿੱਚ ਜਲਦੀ ਪਕੜ 'ਚ ਆ ਜਾਂਦੇ ਆ, ਕਿਉਂਕਿ ਉਹਨਾਂ ਕੋਲ ਹੋਰ ਕੋਈ ਕੰਮ ਨਹੀਂ ਹੁੰਦਾ, ਥੋੜਾ ਦਿਮਾਗ ਨੂੰ ਰਿਲੈਕਸ ਕਰਨ ਲਈ ਉਹ ਗੇਮ ਵੱਲ ਜਾਂਦੇ ਆ। ਪਰ ਗੇਮ ਹੈ ਜਿਹੜੀ ਉਹ ਗਾਂਹ ਦੀ ਗਾਂਹ ਖਿੱਚੀ ਜਾਂਦੀ ਉਹਨਾਂ ਨੂੰ ਵੀ ਹੁਣ ਅੱਗੇ ਆ, ਅੱਗੇ। ਜਿਵੇਂ ਅਸੀਂ ਕਹਿੰਦੇ ਹਾਂ, ਅਸੀਂ ਕੋਈ ਕਹਾਣੀ ਲਿਖਦੇ ਹਾਂ ਨਾ, ਉਹ ਤੇ ਕੁਐਸਚਨ ਮਾਰਕ ਛੱਡ ਦਿੰਦੇ ਆ ਵੀ ਜਿਹੜਾ ਪਾਠਕ ਹੈ ਉਹ ਇਸ ਚੀਜ਼ ਨੂੰ ਇੰਟਰਸਟ ਲਵੇ ਵੀ ਉਹ ਅਗਲਾ ਭਾਗ ਸਾਨੂੰ ਪੁੱਛੇ ਵੀ ਅਗਲੇ ਭਾਗ ਦੇ ਵਿੱਚ ਕੀ ਹੋਊ, ਵੀ ਜਲਦੀ ਲੈ ਕੇ ਆਓ ਹਨਾ ਅਗਲਾ ਭਾਗ। ਸਾਨੂੰ ਇਹ ਉਹਦੇ ਦਿਮਾਗ 'ਚ ਸਵਾਲ ਹੋਣ। ਇਹੀ ਕੰਪਨੀਆਂ ਹੁੰਦੀਆਂ, ਕੰਪਨੀਆਂ ਜਦੋਂ ਪਹਿਲਾ ਸਟੈਪ ਖਤਮ ਹੁੰਦਾ ਉੱਥੇ ਇੱਕ ਕੁਐਸਚਨ ਮਾਰਕ ਛੱਡ ਦਿੰਦੀਆਂ ਵੀ ਅਗਲੇ ਭਾਗ, ਅਗਲੇ ਸਟੈਪ ਲਈ ਬੱਚੇ ਜਾਣ, ਵੀ ਇਹਨਾਂ ਨੂੰ ਪਤਾ ਲੱਗੇ ਵੀ ਹਾਂ ਅਗਲਾ ਸਟੈਪ ਜਿਹੜਾ ਉਹਦੇ 'ਚ ਕੀ ਹੋਊਗਾ। ਉਹ ਵੀ ਇੱਕ ਕਹਾਣੀ ਦੀ ਤਰ੍ਹਾਂ ਕੰਪਨੀਆਂ ਨੇ ਉਹਦੇ 'ਚ, ਜਿਵੇਂ ਅਸੀਂ ਕਹਾਣੀ ਕੋਈ ਲਿਖਦੇ ਆ ਤਾਂ ਅਸੀਂ ਪਾਠਕਾਂ ਤੱਕ ਉਹ ਚੀਜ਼ ਪਹੁੰਚਦੀ ਕਰਦੇ ਹਾਂ। ਪਾਠਕ ਅੱਗੇ ਵਾਲੀ ਸਾਨੂੰ ਫਿਰ ਕਹਿੰਦੇ ਨਹੀਂ ਜੀ ਹੋਰ ਸਟੈਪ ਦੇਖੀਏ। ਉਸੇ ਤਰ੍ਹਾਂ ਹੀ ਉਹਨਾਂ ਨੇ ਇੱਕ ਪੈਸਾ ਲਾਇਆ ਹੁੰਦਾ ਵੀ ਇੰਨਾ ਪੈਸਾ ਅੱਗੇ ਤੁਸੀਂ ਕਰੋਗੇ ਤਾਂ ਤੁਹਾਡੀ ਅਗਲਾ ਸਟੈਪ ਖੁੱਲੂਗਾ। ਬੱਚੇ ਉਹਦੇ 'ਚ ਪੈਸਾ ਪਾਈ ਜਾਂਦੇ, ਪਾਈ ਜਾਂਦੇ, ਫਿਰ ਉਹਨਾਂ ਦਾ ਇੰਟਰਸਟ ਵੱਧਦਾ ਜਾਂਦਾ, ਵੱਧਦਾ ਜਾਂਦਾ ਵੀ ਅੱਗੇ ਕੀ ਹੋਊ, ਅੱਗੇ ਕੀ ਹੋਊ, ਅੱਗੇ ਕੀ ਹੋਊ। ਇਸੇ ਨਾਲ ਹੀ ਬੱਚੇ ਜਿਹੜੇ ਜ਼ਿਆਦਾ ਬੇਰੁਜ਼ਗਾਰ ਬੱਚੇ ਹੁੰਦੇ ਆ, ਉਹ ਇਹਦਾ ਸ਼ਿਕਾਰ ਜਲਦੀ ਹੁੰਦੇ ਆ, ਕਿਉਂਕਿ ਥੋੜਾ ਟਾਈਮ ਲਈ ਦਿਮਾਗ ਨੂੰ ਰਿਲੈਕਸ ਹੁੰਦਾ, ਪਰ ਜਦੋਂ ਅਸੀਂ ਸਟੈਪ ਬਾਏ ਸਟੈਪ ਬਾਏ ਤੁਰੇ ਜਾਂਦੇ ਤਾਂ ਉਹਦਾ ਨੁਕਸਾਨ ਸਭ ਤੋਂ ਵੱਧ ਹੁੰਦਾ ਬੱਚਿਆਂ ਨੂੰ।
ਹਾਂਜੀ, ਹਾਂਜੀ। ਅੱਛਾ, ਇਹ ਜਿਹੜੀਆਂ ਗੇਮਾਂ ਖੇਡਣ ਵਾਲੇ ਬੱਚੇ ਆ, ਉਹਨਾਂ ਦੀਆਂ ਆਦਤਾਂ, ਸੁਭਾਅ ਜਾਂ ਰਾਤ ਨੂੰ ਨੀਂਦ ਆਉਣੀ ਜਾਂ ਨਾ ਆਉਣੀ, ਇਹ ਕਿਸ ਤਰ੍ਹਾਂ ਦਾ ਉਹਨਾਂ ਦੀਆਂ ਆਦਤਾਂ ਬਣ ਜਾਂਦੀਆਂ ਜੀ?
ਹਾਂਜੀ ਸਰ, ਜਦੋਂ ਬੱਚਾ ਦੇਖੋ ਗੇਮ ਖੇਡਦਾ ਹਨਾ, ਕੋਈ ਵੀ ਚੀਜ਼ ਜਿਵੇਂ ਕਿਸੇ ਤੇ ਆਪਾਂ ਲਾਉਣੇ ਕੋਈ ਕੰਮ ਕਰਦਾ, ਜਾਂ ਜਿਵੇਂ ਅਸੀਂ ਕੋਈ ਲਾ ਲੈਂਦੇ ਹਾਂ, ਸਾਡੇ ਤੇ ਹੀ ਦੇਖ ਲਓ, ਅਸੀਂ ਜੋ ਲਿਖਦੇ ਆਂਗੇ, ਸਾਨੂੰ ਕਈ ਵਾਰ ਕੋਈ ਚੀਜ਼ ਰਾਤ ਨੂੰ ਦਿਮਾਗ 'ਚ ਆ ਜਾਂਦੀ, ਅਸੀਂ ਉਸੇ ਟਾਈਮ ਬੈਠ ਕੇ ਉਹਨੂੰ ਲਿਖਣ ਲੱਗ ਜਾਂਦੇ ਹਾਂ, ਅਸੀਂ ਸਵੇਰ ਨੂੰ ਭੁੱਲ ਜਾਂਗੇ। ਬੱਚਿਆਂ ਦਾ ਵੀ ਇੱਕ ਦਿਮਾਗ ਇਹ ਆ ਕਿ ਬੱਚੇ ਨੂੰ ਗੇਮ ਦੇ ਵਿੱਚ ਇਹ ਹੁੰਦਾ ਅੱਗੇ ਕੀ ਹੋਊਗਾ।
ਹਾਂਜੀ।
ਬੱਚਾ ਫਿਰ ਉਸ 'ਚ ਸੌਂ ਵੀ ਨਹੀਂ ਸਕਦਾ, ਬੱਚਾ ਉਸ ਚੀਜ਼ ਨੂੰ ਰੋਟੀ ਵੀ ਨਹੀਂ ਖਾ, ਰੋਟੀ ਵੱਲ ਜਦੋਂ ਰੋਟੀ ਵੱਲ ਜ਼ਰੂਰ ਖਾਂਦਾ, ਪਰ ਰੋਟੀ ਵੱਲ ਧਿਆਨ ਨਹੀਂ ਹੁੰਦਾ ਉਹਦਾ, ਉਹਦਾ ਧਿਆਨ ਹੁੰਦਾ ਗੇਮ ਦੇ ਵਿੱਚ ਵੀ ਉਹਦੇ 'ਚ ਅੱਗੇ ਕੀ ਹੋਊ, ਮੈਂ ਤਾਂ ਗੇਮ ਛੱਡਤੀ ਜਾਂ ਮੇਰੇ ਘਰਦਿਆਂ ਨੇ ਮੈਨੂੰ ਗੇਮ ਛਡਵਾਤੀ ਹਨਾ। ਉਹ ਸਭ ਤੇ ਖਿਝਣ ਲੱਗ ਜਾਂਦਾ ਵੀ ਮੈਂ ਤਾਂ ਗੇਮ ਖੇਡ ਰਿਹਾ ਸੀ ਹਨਾ, ਜਾਂ ਮੈਂ ਤਾਂ ਇਹ ਚੀਜ਼ ਕਰ ਰਿਹਾ ਸੀਗਾ, ਤੁਸੀਂ ਇਹਦੇ 'ਚ ਮੈਨੂੰ ਉਹ ਕਰਤਾ ਗਿਆ। ਉਹ 'ਚ ਇੱਕ ਆਪਾਂ ਕਹਿ ਦਿੰਦੇ ਖਿਝ, ਇੱਕ ਅਨੀਂਦਰਾ ਵੀ ਹੁੰਦਾ, ਕਿਉਂਕਿ ਰਾਤਾਂ ਨੂੰ ਬੱਚੇ 1-1 ਵਜੇ ਤੱਕ, ਅੱਜ ਕੱਲ੍ਹ ਸਭ ਬੱਚਿਆਂ ਦੇ ਕਮਰੇ ਅਲੱਗ-ਅਲੱਗ ਹੈ, ਦਾਦਾ ਦਾਦੀ ਕਿਸੇ ਦੇ ਨਾਲ ਨਹੀਂ।
ਕਿਉਂਕਿ ਜਿਹੜੇ ਬੁੱਢੇ ਆਪਣੇ ਕਹਿ ਦਿੰਦੇ ਆ, ਲੋਕ ਕਹਿ ਦਿੰਦੇ ਆ ਅਸੀਂ ਵੀ ਜੇ ਦਾਦਾ ਦਾਦੀ ਕੋਲ ਬੈਠਣਗੇ ਤਾਂ ਇਹ ਗਲਤ ਚੀਜ਼ਾਂ ਸਿੱਖਣਗੇ। ਬੱਚਿਆਂ ਨੂੰ ਅਲੱਗ ਕਮਰੇ ਦਿੱਤੇ ਜਾਂਦੇ, ਬੱਚੇ ਉਹਦੇ 'ਚ ਫੋਨ ਹੱਥ 'ਚ ਹੁੰਦੇ ਆ। ਜਦੋਂ ਦੀਆਂ ਆਨਲਾਈਨ ਕਲਾਸਿਸ ਹੋਈਆਂ, ਹਰ ਹੱਥ ਬੱਚੇ ਦੇ ਫੋਨ ਆ ਚੁੱਕਿਆ। ਉਦੋਂ ਦਾ ਬੱਚਿਆਂ ਨੇ ਰਾਤ ਰਾਤ, ਪੂਰੀ ਪੂਰੀ ਰਾਤ ਬੱਚੇ ਉਸ ਚੀਜ਼ ਨੂੰ ਖੇਡੀ ਜਾਂਦੇ, ਬੱਚਿਆਂ ਦੇ ਇੱਕ ਅਨੀਂਦਰਾ ਹੋ ਜਾਂਦਾ। ਜਦੋਂ ਬੈਠੇ ਬੈਠੇ ਗੇਮ ਖੇਡਦੇ ਆ, ਫਿਰ ਮੋਟਾਪਾ ਵੀ ਹੁੰਦਾ, ਕਿਉਂਕਿ ਬੈਠੇ ਗੇਮ ਖੇਡੀ ਜਾਂਦੇ, ਨਾਲ ਦੀ ਨਾਲ ਕੁਛ ਨਾ ਕੁਛ ਚਿਪਸ ਵਗੈਰਾ ਵੀ ਇਹੋ ਜਿਹੀ ਚੀਜ਼ ਖਾਈ ਜਾਂਦੇ ਆ। ਉਹਦੇ ਨਾਲ ਉਹਨਾਂ ਨੂੰ ਮੋਟਾਪਾ ਵੀ, ਖਿੱਝ ਤਾਂ ਆਲਰੇਡੀ ਆ ਕਿ ਜਦੋਂ ਉਹਨਾਂ ਨੂੰ ਕਿਸੇ ਚੀਜ਼ ਤੋਂ ਹਟਾਉਂਗੇ ਤੇ ਉਹਦਾ ਦਿਮਾਗ ਖਿਜੂਗਾ ਹੀ। ਇੱਕ ਵੈਸੇ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕਿਆ ਹੁੰਦਾ ਗੇਮ ਦੇ ਨਾਲ। ਇੱਕ ਮਾਨਸਿਕ ਜਿਹੜੀ ਸਥਿਤੀ, ਜਿਹੜਾ ਉਹ ਦਿਮਾਗ ਹੈ ਉਹਦਾ ਕਮਜ਼ੋਰ ਹੋ ਚੁੱਕਿਆ ਹੁੰਦਾ, ਮਤਲਬ ਗੇਮ ਖੇਡਦੇ ਖੇਡਦੇ, ਕਿਉਂਕਿ ਉਹਦੇ ਦਿਮਾਗ ਦੇ ਵਿੱਚ ਇੱਕ ਚੀਜ਼ ਹਾਵੀ ਹੁੰਦੀ ਹੈ ਵੀ ਗੇਮ ਦੇ ਵਿੱਚ ਅੱਗੇ ਕੀ ਹੋਊਗਾ, ਉਹ ਕਿਹਨੇ ਕਿਹਨੂੰ ਗੋਲੀ ਮਾਰਨੀ ਆ, ਜਾਂ ਮੈਂ ਉਹਦੇ ਗੋਲੀ ਮਾਰੂੰ ਉਹ ਜਿੱਤ ਜੂਗਾ, ਹਨਾ, ਜੇ ਉਹ ਇੱਧਰ ਨੂੰ ਲੈ ਗਿਆ ਗੱਡੀ। ਉਹ ਬੱਚੇ ਦਿਮਾਗ ਦੇ ਹਮੇਸ਼ਾ ਇੱਕ ਸਰਕਲ ਦੀ ਤਰ੍ਹਾਂ ਘੁੰਮੀ ਜਾਂਦੀ ਹੈ ਚੀਜ਼। ਫਿਰ ਇਹ ਕਹਿ ਸਕਦੇ ਆ ਵੀ ਬੱਚਾ ਜਿਵੇਂ ਇੱਕ ਨਸ਼ਾ ਬਣ ਜਾਂਦਾ ਬੱਚੇ ਨੂੰ, ਜਿਵੇਂ ਕਹਿੰਦੇ ਨਸ਼ੇ ਵਾਲੇ ਨੂੰ ਕਮਜ਼ੋਰ ਹੋ ਜਾਂਦਾ, ਨਸ਼ੇ ਵਾਲੇ ਦੀਆਂ ਨਸਾਂ ਕਮਜ਼ੋਰ ਹੋ ਜਾਂਦੀਆਂ, ਉਸੇ ਤਰ੍ਹਾਂ ਦੀ ਇਹਨਾਂ ਬੱਚਿਆਂ ਦੀਆਂ ਵੀ ਨਸਾਂ ਕਮਜ਼ੋਰ ਹੋ ਜਾਂਦੀਆਂ। ਫਿਰ ਅਨੀਂਦਰਾ ਤਾਂ ਬੱਚਿਆਂ ਨੂੰ ਆਲਰੇਡੀ ਆਉਂਦਾ ਹੀ ਨਹੀਂ, ਕਿਉਂਕਿ ਬੱਚੇ ਦਾ ਧਿਆਨ ਸਾਰਾ ਫੋਨ ਦੇ ਵਿੱਚ ਹੁੰਦਾ ਹੈ। ਬੱਚੇ ਦੀਆਂ ਅੱਖਾਂ ਤੇ ਅਸਰ ਪੈਂਦਾ ਇਹਦੇ ਨਾਲ, ਅੱਖਾਂ ਦੇ ਵਿੱਚ ਮਤਲਬ ਖਾਰਿਸ਼ ਹੁੰਦੀ ਹੈ, ਅੱਖਾਂ ਦਾ ਕਹਿੰਦੇ ਨਿਗਾਹ ਵੀ ਚਲੀ ਜਾਂਦੀ ਬੱਚਿਆਂ ਦੀ, ਜਦੋਂ ਸਾਰਾ ਦਿਨ ਦਿਨ ਰਾਤ ਫੋਨ ਦੇ ਉੱਤੇ ਲੱਗੇ ਰਹਿੰਦੇ ਆ।
ਹਾਂਜੀ।
ਕਿਸੇ ਵੀ ਚੀਜ਼ ਦਾ ਅਸੀਂ ਇਹ ਕਹਿੰਦੇ ਹਾਂ, ਜਦੋਂ ਕੋਈ ਚੀਜ਼ ਹਾਵੀ ਹੁੰਦੀ ਹੈ, ਕਿਸੇ ਵੀ ਚੀਜ਼ ਦਾ ਨੁਕਸਾਨ ਸਾਡੀ ਬੋਡੀ ਨੂੰ ਹੋਣਾ ਹੀ ਹੋਣਾ, ਚਾਹੇ ਉਹ ਨੀਂਦ ਨੂੰ ਲੈ ਕੇ, ਚਾਹੇ ਦਿਮਾਗ ਨੂੰ ਲੈ ਕੇ ਹੋ ਜੇ। ਅਸੀਂ ਕਹਿੰਦੇ ਉਹ ਇੱਕ ਅੱਧਾ ਮਾਨਸਿਕ ਰੋਗੀ ਬਣ ਚੁੱਕਿਆ ਹੁੰਦਾ ਉਹ ਬੱਚਾ। ਮਾਨਸਿਕ ਰੋਗੀ ਤੁਸੀਂ ਦੇਖੋ ਜਦੋਂ ਹੁੰਦਾ, ਉਹਨੂੰ ਫਿਰ ਅਕਸਰ ਨੁਕਸਾਨ ਤਾਂ ਉਹਨੂੰ ਹਰ ਚੀਜ਼ਾਂ ਇਹ ਚੀਜ਼ਾਂ ਤਾਂ ਉਹਦੇ ਕੋਲੇ ਆਉਣਗੀਆਂ ਹੀ, ਖਿਝਣਾ ਵੀ ਬੱਚੇ ਨੂੰ, ਕਿਉਂਕਿ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਬੱਚਾ। ਡਿਪਰੈਸ਼ਨ ਵਾਲਾ ਇਨਸਾਨ ਹਮੇਸ਼ਾ ਖਿੱਚਦਾ ਹੀ ਖਿੱਚਦਾ, ਉਹਨੂੰ ਕੋਈ ਬੁਲਾਵੇ ਤਾਂ ਖਿਜੂਗਾ। ਇੱਕ ਇਹ ਕਹਿ ਸਕਦੇ ਬੱਚੇ ਨੂੰ ਐਂ ਲੱਗਦਾ ਹੁੰਦਾ ਉਹਨੂੰ ਜੋ ਪਿਆਰ ਪੇਰੈਂਟਸ ਨੂੰ ਨਹੀਂ ਮਿਲਿਆ, ਉਹ ਗੇਮਾਂ 'ਚ ਮਿਲ ਰਿਹਾ, ਵੀ ਗੇਮ ਖੇਡ ਰਿਹਾ ਆਪਦਾ, ਬਸ ਗੇਮ ਦੇ ਵਿੱਚ ਹੀ ਉਹ ਮਸਤ ਹੈ, ਉਹਨੂੰ ਹੋਰ ਕੁਛ ਦੁਨੀਆ ਨਾਲ ਕਿਸੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ।
ਤੇ ਜਿਹੜੇ ਪੇਰੈਂਟਸ ਆ, ਉਹਨਾਂ ਨਾਲੋਂ ਵੀ ਉਹਨਾਂ ਦਾ ਜਿਹੜਾ ਅਸਲੀ ਰਿਸ਼ਤਾ ਆ, ਉਹ ਟੁੱਟ ਹੀ ਜਾਂਦਾ ਇੱਕ ਕਿਸਮ ਦਾ, ਕੋਈ ਪਿਆਰ ਮੁਹੱਬਤ ਉਹਨਾਂ ਦੀ ਕੋਈ ਰਹਿ ਨਹੀਂ ਜਾਂਦੀ। ਆਮ ਤੌਰ ਤੇ ਇਹੀ ਦੇਖਿਆ ਜਾਂਦਾ ਪਰਿਵਾਰਾਂ ਵਿੱਚ ਵੀ ਇਹੋ ਜਿਹਾ ਜਿਹੜੇ ਬੱਚੇ ਗੇਮਾਂ ਖੇਡਣ ਵਾਲੇ ਆ, ਉਹ ਆਪਣੇ ਪਰਿਵਾਰ ਨਾਲੋਂ ਵੀ, ਆਪਣੇ ਮਾਂ ਪਿਓ ਨਾਲੋਂ ਵੀ ਦੂਰ ਹੋ ਜਾਂਦੇ ਆ। ਹਾਂਜੀ।
ਹਾਂ, ਹਾਂਜੀ, ਅਸੀਂ ਕਹਿ ਸਕਦੇ ਜੋ ਬੱਚਾ ਦੋਸਤਾਂ 'ਚ ਵੀ ਨਹੀਂ ਖੇਡੂਗਾ, ਫਿਰ ਦੋਸਤਾਂ ਤੋਂ ਵੀ ਦੂਰ ਹੋ ਜਾਂਦਾ। ਤੇ ਜਦੋਂ ਬੱਚਾ ਦੋਸਤਾਂ 'ਚ ਬਾਹਰ ਨਹੀਂ ਖੇਡੂ, ਗੱਲ ਦਿਲ ਦੀ ਗੱਲ ਕੋਈ ਸ਼ੇਅਰ ਨਹੀਂ ਕਰੂਗਾ ਕਿਸੇ ਦੇ ਨਾਲ, ਪੇਰੈਂਟਸ ਦੇ ਨਾਲ ਵੀ ਨਹੀਂ ਕਰੂਗਾ, ਫਿਰ ਬੱਚਾ ਹਮੇਸ਼ਾ ਉਹਨਾਂ ਵਾਲੇ ਪਾਸੇ ਟੱਚ ਹੀ ਰਹਿੰਦਾ, ਕਿਉਂਕਿ ਉਹਨੂੰ ਉਹਨਾਂ ਨਾਲ ਮਤਲਬ ਹੀ ਨਹੀਂ ਹੁੰਦਾ। ਉਹਨੂੰ ਜੋ ਚੀਜ਼ ਚਾਹੀਦੀ ਉਹ ਗੇਮ ਦੇ ਵਿੱਚੋਂ ਚਾਹੀਦੀ ਹੈ।
ਕਿਉਂਕਿ ਗੇਮ ਇੱਕ ਜੂਆ, ਆਪਾਂ ਜਿਵੇਂ ਜੂਏ ਵਾਲਾ ਨੂੰ ਆਪਦੀ ਫੈਮਿਲੀ ਨਾਲ ਜਾਂ ਕਿਸੇ ਬੱਚਿਆਂ ਨਾਲ ਕੋਈ ਮਤਲਬ ਨਹੀਂ ਹੁੰਦਾ, ਜੂਏ ਵਾਲੇ ਨੇ ਜੂਆ ਹੀ ਖੇਡਣਾ। ਉਸੇ ਤਰ੍ਹਾਂ ਇਹਨਾਂ ਬੱਚਿਆਂ ਨੂੰ ਵੀ ਹੈ, ਇਹਨਾਂ ਨੂੰ ਦੋਸਤਾਂ ਨਾਲ ਮਤਲਬ ਹੈ, ਦੋਸਤ ਮਤਲਬ ਅਸੀਂ ਦੋਸਤਾਂ ਦੇ ਨਾਲ ਬੈਠਣਾ, ਖੇਡਣਾ, ਕਿਉਂਕਿ ਸ਼ੁਰੂ ਤੋਂ ਉਹਨਾਂ ਨੇ ਇੱਕੋ ਗੇਮ ਦੇ ਵਿੱਚ ਆਪਦੇ ਆਪ ਨੂੰ ਗਵਾ ਚੁੱਕੇ ਆ। ਨਾ ਉਹਨਾਂ ਨੂੰ ਖਾਣ ਪੀਣ ਦਾ ਵੀ ਇੰਨਾ ਸ਼ੁੱਧ ਬੁੱਧ ਨਹੀਂ ਹੁੰਦੀ, ਜ਼ਿਆਦਾਤਰ ਬਿਮਾਰੀਆਂ ਖਾਣ ਪੀਣ ਤੇ ਡਿਪਰੈਸ਼ਨ ਦੇ ਵਿੱਚੋਂ ਵੀ ਲੱਗਦੀਆਂ। ਅਸੀਂ ਕਹਿੰਦੇ ਇਹਦੇ ਨਾਲ, ਗੇਮ ਦੇ ਨਾਲ ਜਿਹੜੀਆਂ ਤਬਦੀਲੀਆਂ ਆਈਆਂ, 72% ਜਿਹੜੇ ਲੋਕਾਂ ਦੇ ਚ ਵਤੀਰਾ ਜਿਹੜਾ ਪਿਆ ਆ ਗੇਮ ਖੇਡਣ ਵਾਲਿਆਂ 'ਚ, ਉਹਨਾਂ 'ਚ ਇੱਕ ਮਤਲਬ ਕਹਿ ਸਕਦੇ ਅਸੀਂ ਹਿੰਸਕ ਵਤੀਰਾ, ਮਤਲਬ ਉਹਨਾਂ ਦੀ ਜਿਹੜੀ ਬੋਲ ਬਾਣੀ ਆ, ਉਹਨਾਂ ਦਾ ਜੋ ਰਹਿਣ ਸਹਿਣ ਆ, ਉਹ ਇੱਕ ਹਿੰਸਕ ਬਣ ਚੁੱਕਿਆ। ਜਿਵੇਂ ਅਸੀਂ ਕਹਿ ਦਈਏ ਕਿਸੇ ਨੂੰ ਮਾਰਨਾ ਕੁੱਟਣਾ, ਕੋਈ ਖਿੱਝ ਕੋਈ ਕਹਿ ਦੇ ਉਹਦੇ ਤੇ ਖਿਝਣਾ ਹਨਾ, ਸਕੂਲ ਜਾਣ ਲਈ ਖਿਝਣਾ, ਸਕੂਲ ਦੇ ਵਿੱਚ ਬੱਚਿਆਂ ਨਾਲ ਖਿਝਣਾ, ਮਤਲਬ ਉਹਨੂੰ ਕੋਈ ਚੰਗਾ ਹੀ ਨਹੀਂ ਲੱਗਦਾ ਗਾ।
ਮਾਰਨਾ ਕੁੱਟਣਾ, ਹਾਂਜੀ,
ਜਿਵੇਂ ਅਸੀਂ ਕਹਿੰਦੇ ਨੇ ਮੈਂਟਲ ਹਸਪੀਟਲਾਂ 'ਚ ਅਸੀਂ ਦੇਖਿਆ ਹਨਾ, ਜਿਹੜੇ ਇਸੇ ਕਾਰਨ ਬੱਚੇ ਪਏ ਆ ਕਾਫੀ, ਜਿਹੜੇ ਇਸੇ ਬਿਮਾਰੀ ਦਾ ਗ੍ਰਸਤ ਹੋ ਚੁੱਕੇ ਆ।
ਹਾਂਜੀ।
ਉਹ ਬੱਚਾ ਫਿਰ ਬਹੁਤ ਟਾਈਮ ਲੱਗਦਾ ਉਹ ਬੱਚੇ ਨੂੰ ਵਾਪਸ ਮੁੜਨ ਲਈ, ਕਿਉਂਕਿ ਉਹਦੇ ਦਿਮਾਗ ਦੇ ਉੱਤੇ ਉਹ ਚੀਜ਼ ਨੂੰ ਫਿਰ ਇੱਕ ਦਵਾਈਆਂ ਦੇ ਉੱਤੇ ਹੀ ਬੱਚਾ ਰਹਿ ਜਾਂਦਾ। ਨੀਂਦ ਵਾਲੀ ਦਵਾਈ ਦੇ ਦਿਓ, ਉਹ ਤੋਂ ਪਿਆ ਰਹੂਗਾ ਨਾ। ਉਹ ਡਿਪਰੈਸ਼ਨ ਚੋਂ ਫਿਰ ਨਿਕਲਣ ਲਈ ਉਹਨੂੰ ਕਾਫੀ ਸਾਲ ਲੱਗ ਜਾਂਦੇ ਉਸ ਚੀਜ਼ ਦੇ ਵਿੱਚੋਂ ਨਿਕਲਣ ਲਈ। ਪਰ ਜਦੋਂ ਕੇਰਾਂ ਜੇ ਬੱਚੇ ਨੂੰ ਜਦੋਂ ਗੇਮ ਖੇਡਦਾ, ਜੇ ਬੱਚੇ ਨੂੰ ਅਸੀਂ ਉਸੇ ਟਾਈਮ ਹੀ ਇਸ ਚੀਜ਼ ਚੋਂ ਨਿਕਲਣ ਲਈ ਥੋੜਾ ਜਿਹਾ ਵੀ ਉਹਦਾ ਸਾਥ ਦਿੰਦੇ ਹਾਂ, ਥੋੜਾ ਜਿਹਾ ਉਹਨੂੰ ਉਸ ਪਾਸੇ ਹਟਾਉਣ ਦੀ ਕੋਸ਼ਿਸ਼ ਕਰਦੇ, ਤੇ ਫਿਰ ਹੋ ਸਕਦਾ ਵੀ ਬੱਚਾ ਨਿਕਲ ਜੇ। ਪਰ ਜਦੋਂ ਕਾਫੀ ਅੱਗੇ ਲੰਘ ਜਾਂਦਾ, ਫਿਰ ਬੱਚਾ ਬਹੁਤ ਘੱਟ ਚਾਂਸ ਹੁੰਦੇ ਆ ਕਿ ਬੱਚੇ ਦਾ ਪਿੱਛੇ ਮੁੜਨਾ। ਫਿਰ ਉਹਦੇ ਲਈ ਕੋਈ ਹੋਰ ਰਾਹ ਹੀ ਨਹੀਂ ਬਚਦਾ ਕਿ ਉਹ ਇੱਕ ਮੈਂਟਲੀ ਅਪਸੈਟ ਹੋਣ ਤੋਂ ਜਾਂ ਡਿਪਰੈਸ਼ਨ ਦਾ ਸ਼ਿਕਾਰ ਹੋਣ ਤੋਂ। ਪੜ੍ਹਾਈ ਤਾਂ ਅਸੀਂ ਸੋਚ ਵੀ ਨਹੀਂ ਸਕਦੇ ਵੀ ਉਹ ਬੱਚਾ ਕਦੇ ਫਿਰ ਪੜ੍ਹ ਸਕੂਗਾ, ਜਦੋਂ ਇੰਨਾ ਗੇਮ ਦੇ ਵਿੱਚ ਚਲਿਆ ਜਾਂਦਾ। ਤੇ ਉਹਦੀ ਸਿਹਤ ਤੇ ਤਾਂ ਦੇਖੋ, ਹਰ ਦੀ ਸਿਹਤ ਤੇ ਤਾਂ ਮਾੜਾ ਅਸਰ ਪੈਂਦਾ ਹੈ। ਦੂਸਰਾ ਇਹ ਜਦੋਂ ਬੱਚਾ ਗੇਮ ਖੇਡਦਾ, ਦੇਖੋ ਗੇਮ ਖੇਡਦਾ ਖੇਡਦਾ ਫੋਨ ਦੇ ਉੱਤੇ ਲੱਗਿਆ ਲੱਗਿਆ ਉਹਦੇ ਜਿਹੜੀਆਂ ਉਹ ਇਹੋ ਜਿਹੀਆਂ ਸਾਈਟਾਂ ਵੀ ਖੋਲ ਲੈਂਦਾ ਜਿਹਦੇ ਚ ਆਪਾਂ ਪੋਰਨ ਸਾਈਟਾਂ ਬੋਲ ਸਕਦੇ ਹਾਂ ਨਾ।
ਹਾਂਜੀ।
ਉਹਦੇ ਵਿੱਚ ਇੰਨੀਆਂ ਜ਼ਿਆਦਾ, ਜਦੋਂ ਅਸੀਂ ਕਹਿੰਦੇ ਹਾਂ ਉਹ ਚ ਬਾਲਕ ਸਮੱਗਰੀ ਇੰਨੀ ਜ਼ਿਆਦਾ ਪਈ ਹੈ ਇਹ ਜਿਹੀਆਂ ਸਾਈਟਾਂ ਦੇ ਉੱਤੇ ਵੀ, ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਇਹਨਾਂ ਚੀਜ਼ਾਂ, ਫਿਰ ਉਹ ਬੱਚਾ ਤੁਸੀਂ ਦੇਖੋ ਇੱਕ ਕ੍ਰਾਈਮ ਦੇ ਵਿੱਚ ਚਲਿਆ ਜਾਂਦਾ।
ਹਾਂਜੀ।
ਕ੍ਰਾਈਮ ਤਾਂ ਕਰਦਾ ਹੀ ਕਰਦਾ, ਘਰਦਿਆਂ ਨੂੰ ਵੀ ਜੇ ਗੇਮ ਖੇਡਦੇ ਹਟਾਉਣੇ ਆ ਤਾਂ ਵੀ ਉਹ ਕੁੱਟ ਮਾਰ ਤਾਂ ਕਰਦਾ ਹੈ। ਫਿਰ ਉਹ ਇੱਕ ਰੇਪ ਕੇਸ ਵਗੈਰਾ ਇੱਧਰ ਨੂੰ ਜ਼ਿਆਦਾ ਉਸ ਚੀਜ਼ ਦਾ ਛੇੜਖਾਨੀ ਕਰਨੀ ਹਨਾ, ਕਿਸ ਤਰੀਕੇ ਨਾਲ ਕਰਨੀ, ਉਹ ਚੀਜ਼ ਜ਼ਿਆਦਾ ਉਹਦਾ ਧਿਆਨ ਚਲਿਆ ਜਾਂਦਾ।
ਕ੍ਰਾਈਮ ਵੀ ਵਾਧਾ ਹੁੰਦਾ।
ਅਸੀਂ ਕਹਿੰਦੇ ਗਲਤ ਪਾਸੇ ਨੂੰ ਬੱਚੇ ਨੂੰ ਉਹ ਚੀਜ਼ ਲੈ ਕੇ ਜਾਂਦੀ ਹੈ ਜਿਹੜੀ ਗੇਮ ਹੈ ਉਹ ਬੱਚੇ ਨੂੰ, ਕਿਉਂਕਿ ਬੱਚਾ ਜਦੋਂ ਫੋਨ ਦਾ ਆਦੀ ਹੋ ਜਾਂਦਾ, ਗੇਮ ਖੇਡਦਾ, ਉਹਦੇ ਚ ਉਹ ਕਈ ਵਾਰ ਬੈਠਾ ਹੋਰ ਵੀ ਸ਼ਾਇਦ ਸਾਈਟ ਖੋਲਦਾ। ਇਹਦੇ ਲਈ ਅਸੀਂ ਕਹਿੰਦੇ ਪੇਰੈਂਟਸ ਨੂੰ ਧਿਆਨ ਦੇਣ ਦੀ ਲੋੜ ਹੈ, ਬੱਚਾ ਕਿਹੜੀ ਸਾਈਟ ਖੋਲ ਰਿਹਾ, ਜਾਂ ਉਹਦੇ ਫੋਨ ਤੇ ਉਹ ਗੇਮਾਂ ਨੂੰ ਤੁਸੀਂ ਬਿਲਕੁਲ ਲੌਕ ਲਾਓ ਕਿ ਜਿਹਦਾ ਪਾਸਵਰਡ ਵੀ ਤੁਹਾਡੇ ਕੋਲ ਹੋਵੇ, ਉਹ ਖੋਲ ਹੀ ਨਾ ਸਕੇ ਉਸ ਚੀਜ਼ ਨੂੰ। ਅਸੀਂ ਕਹਿੰਦੇ ਫੋਨ ਵੀ ਬੱਚੇ ਦੀ ਪੜ੍ਹਾਈ ਦੇ ਨਾਲ ਨਾਲ ਫੋਨ, ਜਿਵੇਂ ਅਸੀਂ ਕਹਿੰਦੇ ਗੂਗਲ ਤੇ ਆਹ ਚੀਜ਼ ਨਹੀਂ ਆਉਂਦੀ, ਸਰਚ ਕਰ ਲਓ, ਹਨਾ, ਬੱਚੇ ਨੂੰ ਅਸੀਂ ਦੇਣਾ ਵੀ ਜ਼ਰੂਰੀ ਹੈ ਬੱਚੇ ਨੂੰ ਇਹ ਚੀਜ਼, ਹਨਾ। ਪਰ ਜਦੋਂ ਅਸੀਂ ਸਾਈਡਾਂ ਤੇ, ਜੇ ਅਸੀਂ ਘਰਦਿਆਂ ਨਾਲ ਥੋੜਾ ਜਿਹਾ ਕੰਟਰੋਲ ਹੋਊਗਾ, ਸਾਈਡ ਨੂੰ ਲੌਕ ਲਾ ਕੇ ਰੱਖਣਗੇ, ਤਾਂ ਆਪਦੇ ਪਾਸਵਰਡ ਵੀ ਬੱਚੇ ਨੂੰ ਨਹੀਂ ਪਤਾ ਹੋਊ ਤਾਂ ਸ਼ਾਇਦ ਉਹ ਸਾਈਡਾਂ ਨਾ ਖੋਲੂਗਾ, ਨਾ ਗੇਮਾਂ ਵੱਲ ਜਾਊਗਾ, ਆਪਦਾ ਪੜ੍ਹਾਈ ਵੱਲ ਇੰਟਰਸਟ ਦੇਊਗਾ, ਤਾਂ ਬੱਚਾ ਬਿਮਾਰੀਆਂ ਤੋਂ ਵੀ ਬਚੂਗਾ, ਘਰਦਿਆਂ ਨਾਲ ਵੀ ਟੱਚ 'ਚ ਰਹੂਗਾ। ਤੇ ਇੱਕ ਦੋਸਤ ਬਣ ਕੇ ਤਾਂ ਪੇਰੈਂਟਸ ਬਹੁਤ ਕੁਝ ਕਰਵਾ ਸਕਦੇ ਬੱਚੇ ਤੋਂ। ਜੇ ਅਸੀਂ ਕਹਿ ਦਈਏ ਬੱਚੇ ਨੂੰ ਡਾਂਟ ਕੇ ਜਾਂ ਫਟਕਾਰ ਕੇ ਫੋਨ ਫੜਾਤਾ, ਉਹ ਕਰਤਾ, ਫੇਰ ਬੱਚਾ ਹੱਥ ਚੋਂ ਇੱਕ ਤਰ੍ਹਾਂ ਦਾ ਬਾਹਰ ਹੀ ਆ। ਫਿਰ ਤੁਸੀਂ ਨਹੀਂ ਕਹਿ ਸਕਦੇ ਵੀ ਬੱਚਾ ਸਾਡੇ ਦੇਸ਼ ਦੇ ਵਿੱਚ ਇੱਕ ਚੰਗੀ ਪੀੜ੍ਹੀ ਦੀ ਤਰ੍ਹਾਂ ਬਣ ਕੇ ਆਊ ਜਾਂ ਇੱਕ ਕਿਸੇ ਦਾ ਆਈਕਨ ਬਣੂਗਾ ਬੱਚਾ।
ਹਾਂਜੀ। ਤੇ ਇਹ ਕੁੱਲ ਮਿਲਾ ਕੇ ਤੁਸੀਂ ਇਹ ਸਾਰਾ ਜੋ ਸਰਵੇਖਣ ਜਿਹੜਾ ਕੀਤਾ ਆ, ਇਹਦੇ ਤੋਂ ਬਾਅਦ ਤੁਸੀਂ ਬੱਚਿਆਂ ਨੂੰ ਤੇ ਪੇਰੈਂਟਸ ਨੂੰ ਕੀ ਸਲਾਹ ਦੇਣਾ ਚਾਹੋਗੇ ਅਖੀਰ ਦੇ ਵਿੱਚ?
ਹਾਂਜੀ ਸਰ, ਮੈਂ ਤਾਂ ਇੱਕੋ ਹੀ ਚੀਜ਼ ਪੇਰੈਂਟਸ ਨੂੰ ਇੱਕੋ ਹੀ ਚੀਜ਼ ਸਮਝਾਉਣਾ ਚਾਹੁੰਦੀ। ਦੇਖੋ, ਸਾਰੇ ਪੇਰੈਂਟਸ ਪੜ੍ਹੇ ਲਿਖੇ ਅੱਜ ਕੱਲ੍ਹ, ਹਨਾ, ਹਰ ਕੋਈ ਇਹ ਨਹੀਂ ਹੈਗਾ ਕਿ ਅੱਜ ਕੱਲ੍ਹ ਚੰਗੀਆਂ ਜੌਬ ਕਰ ਰਹੇ ਆ, ਚੰਗੇ ਵੈਲ ਸੈਟਲ ਹੈ। ਪਹਿਲਾਂ ਇਹ ਹੁੰਦਾ ਸੀ ਕਿ ਚਲੋ ਅਨਪੜ੍ਹ ਮਾਵਾਂ ਹੁੰਦਾ ਸੀ, ਉਹਨਾਂ ਨੂੰ ਨਹੀਂ ਸੀ ਬਾਹਰਲੇ ਚੀਜ਼ਾਂ ਦਾ ਨਹੀਂ ਸੀ ਪਤਾ ਗਾ। ਉਦੋਂ ਇੰਨੇ ਟੀਵੀ ਵੀ ਨਹੀਂ ਸੀ ਦੇਖਦੀਆਂ ਸੀ ਬਾਹਰ ਕੀ ਹੋਈ ਜਾਂਦਾ, ਕੀ ਕੀ ਨਹੀਂ। ਪਰ ਅਸੀਂ ਕਹਿੰਦੇ ਪੇਰੈਂਟਸ ਨੂੰ ਇੱਕੋ ਚੀਜ਼ ਦੇਖਣੀ ਚਾਹੀਦੀ, ਜੇ ਬੱਚੇ ਦੇ ਹੱਥ 'ਚ ਤੁਹਾਡੇ ਲਈ ਫੋਨ ਫੜਾਉਣਾ ਜ਼ਰੂਰੀ ਵੀ ਹੈ ਤਾਂ ਥੋੜਾ ਜਿਹਾ ਧਿਆਨ ਰੱਖੋ। ਬੱਚੇ ਨੂੰ ਇੱਕ ਪੇਰੈਂਟਸ ਸਮਝ ਕੇ ਨਹੀਂ, ਇੱਕ ਦੋਸਤ ਸਮਝ ਕੇ ਬੱਚੇ ਨਾਲ ਬੈਠੋ ਕਿ ਬੱਚਾ ਤੁਹਾਡੇ ਕੋਲ ਹਰ ਗੱਲ ਸ਼ੇਅਰ ਕਰੇ, ਬੱਚਾ ਫੋਨ ਵੱਲ ਧਿਆਨ ਨਾ ਦੇਵੇ, ਬੱਚਾ ਤੁਹਾਡੇ ਨਾਲ ਥੋੜੇ ਟਾਈਮ ਲਈ ਤੁਸੀਂ ਬੱਚੇ ਨਾਲ ਟਾਈਮ ਸਪੈਂਡ ਕਰੋ ਕਿ ਬੱਚਾ ਆਪਦੇ ਆਪ ਨੂੰ ਤੁਹਾਡੇ ਵੱਲ ਧਿਆਨ ਟੱਚ 'ਚ ਰਵੇ, ਗਲਤ ਚੀਜ਼ ਵੱਲ ਨਾ ਜਾਵੇ। ਹੁਣ ਫੋਨ, ਜੇ ਰੋਟੀ ਖਾਂਦੇ ਨੂੰ ਵੀ ਫੋਨ ਫੜਾਤਾ, ਉਹਨਾਂ ਚੀਜ਼ਾਂ ਤੋਂ ਪਾਸੇ ਰੱਖੋ। ਜੇ ਅਸੀਂ ਰੋਟੀ ਬੱਚਾ ਨਹੀਂ ਖਾਂਦਾ, ਰੋਟੀ ਖਵਾਉਣੀ, ਦੁੱਧ ਪਿਆਉਣਾ, ਤਾਂ ਉਹਦੇ ਲਈ ਛੋਟੀਆਂ ਛੋਟੀਆਂ ਗੇਮ ਕਿੰਨੀਆਂ ਮਾਰਕੀਟ ਦੇ ਵਿੱਚ ਆ ਚੁੱਕੀਆਂ, ਜਿਵੇਂ ਮੈਥ ਨਾਲ ਰਿਲੇਟਡ ਹੁੰਦੀਆਂ, ਉਹਨਾਂ ਚੀਜ਼ਾਂ ਵੱਲ ਬੱਚੇ ਨੂੰ ਜ਼ਿਆਦਾ ਧਿਆਨ ਦੇਵੋ। ਛੋਟੀਆਂ ਛੋਟੀਆਂ ਖੇਡਾਂ ਨੂੰ ਇੱਕ ਆਪਾਂ ਕਹਿ ਸਕਦੇ ਬੱਚੇ ਲਈ ਇੱਕ ਹੈਰਾਨੀਜਨਕ ਹੁੰਦੀ ਵੀ ਹਾਏ ਮੈਂ ਘਰ ਬਣਾ ਲਿਆ, ਜਾਂ ਅਸੀਂ ਕਿਸੇ ਪੱਤੇ ਦੀ ਉਹ ਬਣਾ ਲਿਆ, ਹਨਾ, ਪੱਤਾ ਉੱਡ ਗਿਆ। ਕਿੰਨੀਆਂ ਵਿਗਿਆਨਿਕ ਚੀਜ਼ਾਂ ਇਹਦੇ ਵਿੱਚ ਅਸੀਂ ਜਦੋਂ ਬੱਚੇ ਗੇਮਾਂ ਦਿੰਦੇ ਹਾਂ, ਹਨਾ, ਇੱਕ ਅਸੀਂ ਕਹਿ ਸਕਦੇ ਕੈਮਿਸਟਰੀ ਨਾਲ ਰਿਲੇਟਡ ਵੀ ਹੁੰਦੀਆਂ, ਤੇ ਉਹ ਚੀਜ਼ਾਂ ਲਿਆ ਕੇ ਦੇਣ ਬੱਚੇ। ਹਾਂਜੀ, ਘਰਾਂ ਦੇ ਵਿੱਚ ਹੀ ਬੱਚਿਆਂ ਨੂੰ ਛੋਟੀ ਛੋਟੀ ਚੀਜ਼, ਜਿਵੇਂ ਕੁਛ ਭਾਂਡਿਆਂ ਤੋਂ ਕੁਛ ਬਣਾਤਾ, ਹਨਾ, ਜਿਵੇਂ ਪਹਿਲਾਂ ਵੀ ਤਾਂ ਅਸੀਂ ਮਿੱਟੀ ਦੇ ਖਿਡੌਣੇ ਬਣਾਉਂਦੇ ਸੀ, ਹਨਾ, ਵੀ ਮਿੱਟੀ ਦੇ ਖਿਡੌਣੇ ਬਣਾ ਲਏ, ਘਰ ਬਣਾ ਲਏ। ਅਸੀਂ ਕਹਿੰਦੇ ਪੇਰੈਂਟਸ ਦਾ ਸਭ ਤੋਂ ਵੱਡਾ ਹੱਥ ਇਹੀ ਹੈ ਕਿ ਸਭ ਤੋਂ ਪਹਿਲਾਂ ਪੇਰੈਂਟਸ ਨੂੰ, ਬੱਚਿਆਂ ਨੂੰ ਦਾਦਾ ਦਾਦੀ ਬਹੁਤ ਜ਼ਰੂਰੀ ਹੈ।
ਹਾਂਜੀ।
ਤੇ ਉਹਨਾਂ ਨੂੰ ਬੱਚਿਆਂ ਨੂੰ ਗੁਰਬਾਣੀ ਕਰਨਾ ਬਹੁਤ ਜ਼ਰੂਰੀ ਹੈ। ਬੱਚਾ ਇਹਨਾਂ ਚੀਜ਼ਾਂ ਚੋਂ ਦੂਰ ਰਹੇ, ਫੋਨ ਤੋਂ ਦੂਰ ਰਹੇ। ਛੋਟੇ ਛੋਟੇ ਬੱਚਿਆਂ ਨੂੰ ਜਦੋਂ ਅਸੀਂ ਗੁਰਦੁਆਰਿਆਂ 'ਚ ਲੈ ਕੇ ਆਉਂਦੇ, ਉਹ ਚੀਜ਼ ਵੱਲ ਜਾਂਦਾ। ਅਸੀਂ ਹੁਣ ਦੇਖਦੇ ਵੀ ਹਾਂ, ਛੋਟੇ ਛੋਟੇ ਬੱਚੇ ਵਾਹਿਗੁਰੂ ਵਾਹਿਗੁਰੂ ਕਰਦੇ ਨਾ, ਤਬਲਾ ਵਧੀਆ ਵਜਾ ਲੈਂਦੇ ਆ। ਬੱਚੇ ਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਕਿ ਫੋਨ ਵੱਲ ਧਿਆਨ ਦਿਓ। ਜੇ ਫੋਨ ਦੇ ਵਿੱਚ ਅਸੀਂ ਆਪਦੇ ਆਪ ਨੂੰ ਸੌਖਾ ਕਰਨ ਲਈ ਫੋਨ ਦੇ ਵਿੱਚ ਜਾਂ ਅਸੀਂ ਕਿੱਟੀ ਪਾਰਟੀਆਂ 'ਚ ਜਾਣਾ, ਬੱਚੇ ਨੂੰ ਫੋਨ ਫੜਾ ਦਿਓ, ਉਹ ਚੀਜ਼ਾਂ ਗਲਤ ਆ। ਉਹ 'ਚ ਹਮੇਸ਼ਾ ਪੇਰੈਂਟਸ ਨੂੰ ਭੁਗਤਣਾ ਪੈਣਾ ਹੀ ਹੈ। ਜੇ ਅਸੀਂ ਛੋਟੇ ਬੱਚਿਆਂ ਨੂੰ ਧਿਆਨ ਦੇਵਾਂਗੇ, ਬੱਚਿਆਂ ਨੂੰ ਇੱਕ ਮੋਮ ਦੀ ਤਰ੍ਹਾਂ ਆਪਦੇ ਵੱਲ ਪਿਘਲਾ ਲਾਂਗੇ, ਤਾਂ ਤੁਸੀਂ ਵੀ ਸੌਖੇ, ਪੇਰੈਂਟਸ ਵੀ ਸੌਖੇ ਆ ਤੇ ਬੱਚੇ ਵੀ ਸੌਖੇ ਆ, ਅੱਗੇ ਬੱਚੇ ਪੜ੍ਹ ਵੀ ਸਕਣਗੇ। ਹੁਣ ਪਹਿਲਾਂ ਫੋਨ ਨਹੀਂ ਸੀ ਹੁੰਦੇ ਤੇ ਅਸੀਂ ਪੰਜਾਬੀ ਸਕੂਲਾਂ ਦੇ ਪੜ੍ਹੇ ਵੀ, ਅਸੀਂ ਫਿਰ ਵੀ ਕੁਛ ਬਣ ਚੁੱਕੇ ਹਾਂ। ਪਰ ਅਸੀਂ ਕਹਿੰਦੇ ਕਿ ਚਾਹੇ ਕਨਵੈਂਟ ਸਕੂਲਾਂ 'ਚ ਹੀ ਬੱਚੇ ਪੜ੍ਹਦੇ ਆ, ਪਰ ਬੱਚਿਆਂ ਵੱਲ ਧਿਆਨ ਦੇਣਾ ਸਭ ਤੋਂ ਵੱਡੀ ਪੇਰੈਂਟਸ ਦੀ ਜ਼ਿੰਮੇਵਾਰੀ ਆ, ਨਾ ਕਿ ਟੀਚਰਾਂ ਦੀ ਵੀ ਜ਼ਿੰਮੇਵਾਰੀ ਬਾਅਦ 'ਚ ਚਲੀ ਜਾਂਦੀ ਆ, ਪਹਿਲਾਂ ਤਾਂ ਪੇਰੈਂਟਸ ਦੀ ਹੀ ਜ਼ਿੰਮੇਵਾਰੀ, ਸਭ ਤੋਂ ਪਹਿਲਾਂ ਮਾਂ ਦੀ, ਕਿਉਂਕਿ ਫਾਦਰ ਹਮੇਸ਼ਾ ਬਾਹਰ ਹੀ ਜ਼ਿਆਦਾਤਰ ਕੰਮ ਹੁੰਦੇ ਉਹਨਾਂ ਦੇ।
ਠੀਕ ਹੈ ਜੀ।
ਮਾਂ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਇਹਦੇ 'ਚ ਬਣਦੀ ਆ।
ਠੀਕ ਹੈ। ਅੱਛਾ, ਡਾ.ਖੁਸ਼ ਧਾਲੀਵਾਲ, ਇਹਦੇ ਨਾਲ ਹੀ ਆਪਾਂ ਅੱਜ ਦਾ ਸ਼ੋਅ ਜਿਹੜਾ ਇੱਥੇ ਹੀ ਸਮਾਪਤ ਕਰਦੇ ਹਾਂ। ਫਿਰ ਦੂਸਰਾ ਸ਼ੋਅ ਜਿਹੜਾ ਆਪਾਂ ਕਿਸੇ ਹੋਰ ਵਿਸ਼ੇ ਦੇ ਨਾਲ ਫਿਰ ਆਪਾਂ ਲੈ ਕੇ ਆਵਾਂਗੇ। ਤਦ ਤੱਕ ਲਈ ਆਗਿਆ ਦਿਓ। Thank you very much.
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।